ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਲੱਖੇ ਦੇ ਕੋਲ ਆਇਆ ਦੋਸਤੋ। ਇਸ ਘਰੋਂ ਆਪਾਂ ਰੂਟੀਨ ਦੇ ਵਿੱਚ ਵੀਡੀਓ ਬਣਾਈ ਦੀਆਂ ਕਿ 4-5 ਦਿਨਾਂ ਬਾਅਦ ਇੱਕ ਅਪਡੇਟ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਕੋਟ ਬੁੱਢੇ ਤੁਸੀਂ ਖਾਸ ਵਿਜ਼ਿਟ ਕਰਨੀ ਆ। 27 ਦਸੰਬਰ ਅੱਜ ਤਰੀਕ ਆ ਤੇ ਸਮਾਂ ਕੋਈ ਮਾਰਨਿੰਗ ਦੇ 11:30, 12 ਕੁ ਵਜੇ ਦਾ ਸਮਾਂ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਇਸ ਪੂਰ ਦੇ ਵਿੱਚ ਆਪਾਂ ਟੋਟਲ ਐਨੀਮਲ ਪਸ਼ੂਆਂ ਦੀ ਗੱਲ ਕਰੀਏ ਤੇ ਪੰਜ ਕੁ ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਸੱਜਰ ਤਾਜ਼ੀਆਂ ਦੋ ਸੂਈਆਂ ਸਵਾਈਆਂ ਮੱਝਾਂ, ਇੱਕ ਕੋਈ 25 ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ ਤੇ ਇੱਕ ਤੋਕੜ ਟੇਢੇ ਕੱਟ ਦੇ ਵਿੱਚ ਦੋਸਤੋ ਤੁਹਾਨੂੰ ਆਪਾਂ ਝੋਟੀ ਦਿਖਾ ਦਿਆਂਗੇ। ਬੱਚਾ ਮਗਰ ਆ, ਤੋਕੜ ਆ, ਕਿੰਨਾ ਸਮਾਂ ਹੋ ਗਿਆ ਸੂਈ ਨੂੰ, ਕਿੰਨਾ ਕਿੰਨਾ ਦੁੱਧ ਜਾਂ ਬੌਲਾ ਇਹਨਾਂ ਮੱਝਾਂ ਝੋਟੀਆਂ ਦੇ ਥੱਲੇ ਹਾਜ਼ਰ ਆ, ਉਹ ਪ੍ਰੋਪਰ ਡਿਟੇਲ ਜਿਹੜੀ ਆ ਤੁਹਾਨੂੰ ਵੀਰ ਲੱਖਾ ਦੇਊਗਾ, ਪੂਰੀ ਗੱਲਬਾਤ ਕਰਾਂਗੇ। ਸੋ ਪੱਟੀ ਮੋੜ ਤੋਂ ਦੋਸਤੋ ਪਹਿਲਾਂ, ਠੀਕ ਆ ਜੀ, ਰੇਲਵੇ ਵਾਲਾ ਪੁਲ, ਉਹਦੇ ਬਿਲਕੁਲ ਥੱਲਿਓਂ ਦੀ ਇੱਕ ਸੜਕ ਨਿਕਲਦੀ ਹੈ ਜਿਹੜੀ ਚੀਮਾ ਬਰਵਾਲਾ ਦੁੱਬੀ ਤੋਂ ਹੁੰਦੀ ਹੋਈ ਕੋਟ ਬੁੱਢੇ ਆ ਜਾਂਦੀ ਆ। ਇਹ ਸੜਕ ਅੱਗੇ ਖੇਮਕਰਨ ਨੂੰ ਵੀ ਜਾਂਦੀ ਆ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ ਤੇ ਪੱਟੀ ਤੋਂ ਕੋਈ 8 ਕਿਲੋਮੀਟਰ, 8-7 ਕਿਲੋਮੀਟਰ ਦੀ ਦੂਰੀ ਆ ਸਾਰੀ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਲੱਖੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ ਜੀ ਵੀਰ ਜੀ। ਹੋਰ ਠੀਕ ਠਾਕ ਜੀ?
ਹੋਰ ਭਾਜੀ ਠੀਕ ਠਾਕ?
ਵਧੀਆ ਵੀਰ ਜੀ, ਕਿਰਪਾ ਮਾਲਕ ਦੀ। ਤੁਸੀਂ ਸੁਣਾਓ ਜੀ?
ਬਹੁਤ ਵਧੀਆ ਵੀਰ ਲੱਖੇ। ਅੱਛਾ ਲੱਖੇ ਵੀਰ, ਮਾਲ ਚਲੋ ਮਾਲਕ ਦੀ ਹਮੇਸ਼ਾ ਕਿਰਪਾ ਸ਼ੁਰੂ ਤੋਂ ਹੀ ਆ ਤੇ ਪਸ਼ੂ ਇਸੇ ਤਰ੍ਹਾਂ ਚਲੋ ਪਹਿਲਾਂ ਵੀ ਖਰੀਦਦਾਰੀ ਕਰਦੇ ਸੀ, ਜਦੋਂ ਤੋਂ ਸੋਸ਼ਲ ਮੀਡੀਆ ਜਾਂ ਆਪਾਂ ਬਿਲਕੁਲ ਪਾਉਣ ਲੱਗ ਪਏ ਆ ਵੀਡੀਓ ਤੇ ਧੜਾ ਧੜ ਮਾਲ ਉਦੋਂ ਤੋਂ ਬਾਅਦ ਬਹੁਤ ਵਿਕਰੀ ਦੇ ਵਿੱਚ।
ਸੱਚੇ ਪਾਤਸ਼ਾਹ ਦੀ ਕਿਰਪਾ ਜੀ। ਹਾਂਜੀ, ਮੈਂ ਨਾ ਜੀ ਵੀਰ ਜੀ ਕੋਈ ਗੱਲ ਕਰਨ ਵਾਲੀ ਨਹੀਂ ਰਹਿ ਗਈ।
ਹਾਂ
ਜੇ ਗੱਲ ਕਰੀਏ ਤੇ ਨਿਮਾਣੇ ਅਸੀਂ, ਮਹਾਰਾਜ ਦੀ ਇੰਨੀ ਕਿਰਪਾ ਹੋਈ ਆ ਵੀ ਇੰਨਾ ਪਿਆਰ ਭੈਣ ਭਰਾਵਾਂ ਦਿੱਤਾ ਵੀ ਇਸ ਗਰੀਬ ਦੀ ਝੋਲੀ ਉਹ ਵੀ ਛੋਟੀ ਪੈ ਗਈ ਆ, ਵੀ ਇੰਨਾ ਲੋਕਾਂ ਨੇ ਪਿਆਰ ਦਿੱਤਾ, ਕੋਈ ਗੱਲ ਨਹੀਂ ਕਰਨ ਵਾਲੀ ਛੱਡੀ।
ਹਾਂ, ਬਿਲਕੁਲ ਵੀਰ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰ, ਬਿਲਕੁਲ।
ਜਿੱਥੇ ਆਪਾਂ ਜੋ ਵੀ ਲੋਕਾਂ ਨੂੰ ਪਤਾ ਵੀ ਜੋ ਇਹ ਡਿਮਾਂਡ ਕਰਦੇ ਕਰਦੇ ਹੀ ਉਹ ਜੋ ਮਾਲ ਦਾ ਮੁੱਲ ਹੁੰਦਾ ਵਾ।
ਹਾਂ ਕਰਦੇ, ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਚਲੋ
ਤੇ ਅੱਛਾ ਲੱਖੇ ਵੀਰ, ਅੱਜ ਪਸ਼ੂਆਂ ਦੀ ਗੱਲ ਕਰ ਲਈਏ ਤੇ ਚਾਰ ਤਾਂ ਮੱਝਾਂ ਝੋਟੀਆਂ ਆਪਣੇ ਕੋਲ ਖੜੀਆਂ ਤੇ ਇੱਕ ਵੈੜ ਆ।
ਇਹ ਵੀਰ ਜੀ ਵੈੜ ਦੂਜੇ ਸੂਏ ਸੂਈ ਆ ਤੇ ਚਾਰ ਮਤਲਬ ਝੋਟੀਆਂ ਵਾ, ਤਿੰਨ ਝੋਟੀਆਂ ਵਾ, ਇੱਕ ਮੱਝ ਆ।
ਅੱਛਾ ਜੀ, ਹਾਂਜੀ, ਬਿਲਕੁਲ
ਹਾਂਜੀ ਹਾਂਜੀ, ਤੇ ਇੱਕ ਵੈੜ ਆ। ਜਿਹੜੀ ਇੱਕ ਮੱਝ ਆ ਉਹਨੂੰ ਮੱਝ ਹੀ ਆਖਾਂਗੇ, ਜਿਹੜੀ ਝੋਟੀ ਉਹਨੂੰ ਝੋਟੀ ਆਖਾਂਗੇ।
ਠੀਕ ਆ, ਬਿਲਕੁਲ।
ਹਾਂਜੀ
ਲੱਖੇ ਵੀਰ, ਚਲੋ ਇੱਕ ਨਾ ਮੂੰਹ ਤੇ ਹਰੇਕ ਬੰਦੇ ਤੇ ਚੜਿਆ, ਚਲੋ ਕਈਆਂ ਦੀ ਮੱਝ ਵੀ ਹੁੰਦੀ ਉਹ ਵੀ ਝੋਟੀ ਕਹਿ ਦਿੰਦੇ, ਕਿ ਮੂੰਹ ਤੇ ਚੜ ਜਾਂਦਾ, ਪਰ ਅਸਲ ਦੇ ਵਿੱਚ ਉਹ ਕਹਿ ਨਹੀਂ ਦਿੰਦੇ ਵੀ ਆਉਂਦੇ ਵੀ ਖੀਰੀਆਂ ਦੋਂਦੀਆਂ ਚੌਗੀਆਂ ਤੱਕ ਹੀ ਝੋਟੀਆਂ ਮੰਨਦੇ ਅਸੀਂ।
ਹਾਂਜੀ, ਕਹਿੰਦੇ ਬਿਲਕੁਲ ਜੀ ਬਿਲਕੁਲ,
ਉਸ ਤੋਂ ਬਾਅਦ ਛਿੱਗੀਆਂ ਕੰਨੀਆਂ ਜਿਹੜੀਆਂ ਬਰਾਬਰ ਜਵਾਨ ਹੋ ਗਈਆਂ ਮੱਝਾਂ 'ਚ ਹੀ ਆ ਜਾਂਦੀਆਂ ਨੇ।
ਹਰ ਕੋਈ ਸਿਆਣਾ ਜੀ ਵੀਰ ਜੀ। ਆਪਾਂ ਵੀ ਇਹ ਗੱਲਾਂ ਨੇ ਵੀ ਆਪਾਂ ਨਹੀਂ, ਆਪਾਂ ਨੂੰ ਕੋਈ ਆਪਾਂ ਕਿਸੇ ਵੇਲੇ ਗਲਤ ਵੀ ਆ ਜਾਂ ਕੁਝ ਵੀ ਕਿਹਾ ਆਖਿਆ ਵੀ ਆ ਤੇ ਆਪਾਂ ਅਣਜਾਣੇ ਆ।
ਹਾਂ, ਅਣਜਾਣੇ ਆ ਨਾਲ, ਬਿਲਕੁਲ ਜੀ,
ਆਪਾਂ ਹਰੇਕ ਨੇ ਉਹਦੇ ਭੈਣ ਭਰਾ ਨੂੰ ਆਨੇ ਵੀ ਚਲੋ ਆਪਾਂ ਤਾਂ ਸਿਆਣੇ ਆ, ਜੇ ਕੋਈ ਗੱਲ ਦੀ ਸਾਨੂੰ ਮੱਝ ਨੂੰ ਝੋਟੀ ਆ ਕੇ ਬੈਠੇ ਤੇ ਉਹ ਗਲਤੀ ਆਪ ਫੀਲ ਕਰਦੇ ਆ। ਕੋਈ ਗੱਲ ਨਹੀਂ, ਕੋਸ਼ਿਸ਼ ਕਰਾਂਗੇ ਅੱਗੇ।
ਬਿਲਕੁਲ ਜੀ, ਬਿਲਕੁਲ। ਨਹੀਂ, ਸਾਰੇ ਸਿਆਣੇ ਆਪਣੇ ਤੋਂ, ਮੈਨੂੰ ਲੱਗਦਾ ਵੱਡੇ ਵੱਡੇ ਵੀਰ ਪਸ਼ੂ ਪਾਲਕ ਵੀਰ ਫਾਰਮ ਵਾਲੇ ਸਾਰੇ ਵੇਂਹਦੇ ਆ ਪ੍ਰੋਗਰਾਮ।
ਹਾਂਜੀ ਹਾਂਜੀ ਹਾਂਜੀ, ਪਰਖਿਆ ਜੀ ਹਰ ਇੱਕ ਬੰਦੇ ਵੀਰ ਜੀ।
ਹਾਂ,
ਕਈਆਂ ਬੰਦਿਆਂ ਨੇ ਇਹੋ ਜਿਹੇ ਮਤਲਬ ਫੋਨ ਕਰਕੇ ਮਹਾਰਾਜ ਦੀ ਕਿਰਪਾ ਉਹਦੇ ਪਿਆਰ ਵਾਲੀ ਗੱਲ ਹੀ ਆ ਵੀ ਆਂਦੇ ਵੀ ਤੁਹਾਡੀ ਵੀਡੀਓ ਜ਼ਰੂਰ ਸਪੈਸ਼ਲ ਵੇਹਨੇ ਅਸੀਂ।
ਨਹੀਂ ਚੰਗੀ ਗੱਲ ਵੀਰ, ਮਾਲ ਵੀ ਚੰਗਾ ਹੁੰਦਾ, ਬਾਕੀ ਪੜਤਾ ਬੜਾ ਜਾਇਜ਼ ਹੁੰਦਾ, ਚਲੋ ਸਾਰੇ ਭਰਾਵਾਂ ਨੂੰ ਪਤਾ।
ਹਾਂਜੀ ਤੇ ਹਾਂਜੀ ਹਾਂਜੀ, ਪੜਦਾ ਵੀਰ ਜੀ ਆਪਾਂ ਚਲੋ ਜੋ ਵੀ ਮਾਲਕ ਜਿਸ ਤਰ੍ਹਾਂ ਆਪਾਂ ਨੂੰ ਆਉਂਦਾ ਉਤਨਾ ਦੇਈ ਜਾਂਦੇ, 1000 1500 ਦੀ ਗੇਮ ਆਪਣੀ ਹੁੰਦੀ, ਸਾਰੇ ਭੈਣ ਭਰਾਵਾਂ ਨੂੰ ਪਤਾ ਵਾ।
ਸਹੀ ਹੈ ਵੀਰ, ਸਹੀ ਆ,
ਰੋਟੀ ਲੈਣੀ ਰੋਟੀ ਬਾਰੇ ਤੁਰੇ ਫਿਰਦਾ ਉਹ ਲੈਣੀ ਆ, ਜ਼ਿਆਦਾ ਨਹੀਂ ਵੀ ਕਿਸੇ ਨੂੰ ਨਹੀਂ ਕੰਮ ਖਰਾਬ ਕਰਨਾ।
ਲੈਣੀ ਆ, ਬਿਲਕੁਲ ਬਿਲਕੁਲ ਬਿਲਕੁਲ। ਉਹ ਕਹਿ ਦੱਸ ਕੇ ਵੀ ਲੈ ਲੈਣੀ ਹੈ, ਵੇਖੋ ਜੀ, ਕੋਈ ਉਹਦੇ 'ਚ ਕੋਈ ਲੁਕੋ ਨਹੀਂ ਹੈਗਾ।
ਹਾਂਜੀ ਹਾਂਜੀ, ਨਾ ਜੀ ਨਾ ਨਾ।
ਅੱਛਾ ਲੱਖੇ ਵੀਰ, ਸ਼ੁਰੂਆਤ ਨਾਲ ਦੀ ਨਾਲ ਹੀ ਕਰ ਲਈਏ ਤੇ ਮਾਲ ਦੋਸਤੋ ਪੰਜ ਪਸ਼ੂ ਤੁਹਾਨੂੰ ਦਿਖਾ ਦਿੰਦੇ ਆ, ਐਨੀਮਲ ਚੰਗੇ ਨੇ। ਬਾਕੀ ਮੇਰਾ ਵੀਰ ਵੀਡੀਓ ਪੂਰੀ ਰੀਝ ਨਾਲ ਤਸੱਲੀ ਨਾਲ ਦੇਖ ਲਿਓ, ਰੇਟ ਪੂਰਾ ਸੁਣ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਓਨਰ ਮਾਲਕ ਨਾਲ ਗੱਲਬਾਤ ਕਰਨੀ ਹੁੰਦੀ ਆ। ਇਧਰੋਂ ਸ਼ੁਰੂਆਤ ਆਪਾਂ ਕਰਦੇ ਆ, ਪਹਿਲੇ ਨੰਬਰ ਤੋਂ ਇੱਕ ਤੁਹਾਨੂੰ ਵਹਿੜ ਦਿਖਾ ਦਿੰਦੇ ਆ ਆਪਾਂ, ਸੂਈ ਸਵਾਈ ਆ। ਤੇ ਇਧਰੋਂ ਅੱਛਾ ਵੀਰ ਲੱਖੇ, ਸੂਆ ਕਿੰਨਵਾਂ?
ਇਹ ਵੀਰ ਜੀ ਸੂਆ ਘਰ ਆਏ ਦੂਜਾ ਆਂਦੇ ਸੀ, ਪਰ ਆਪਾਂ ਤੀਜਾ ਮੰਨ ਕੇ ਲਈਏ ਤੇ ਆਪਣੇ ਨੂੰ ਭੈਣ ਭਰਾ ਜਿਹੜਾ ਮਰਜ਼ੀ ਆਣ ਕੇ ਆਪਦੀ ਨਰਕ ਪਰਖ ਕਰ ਸਕਦਾ, ਜਿੰਨਾ ਵੀ ਕੋਈ ਮੰਨ ਲੇ ਮੰਨ ਸਕਦਾ।
ਅੱਛਾ ਜੀ, ਠੀਕ ਹੈ ਜੀ,
ਤੀਜੇ ਦਿਨ ਦੀ ਅੱਜ ਸੂਈ ਆ।
ਠੀਕ ਹੈ ਜੀ।
ਹਾਂਜੀ, ਇਹ ਸੀਲ ਸਲੱਗ ਬੇਹਿਸਾਬ ਆ, ਭਾਵੇਂ ਕੋਈ ਦੋਵੇਂ ਬੰਨੀ ਬਹਿ ਜੇ, ਲੱਤ ਨਹੀਂ ਵੈੜ ਨੂੰ ਮਾਰਨ ਦਾ ਪਤਾ, ਕੋਈ ਵੈੜ ਲੱਤ ਮਾਰ ਜੂਗੀ।
ਲੋ ਵੀ, ਮਗਰ ਵੱਛੀ ਆ, ਬੱਚਾ।
ਤੇ ਵੱਛਾ ਜੀ। ਹਾਂਜੀ,
ਲਓ ਜੀ, 3 ਕੁ ਦਿਨਾਂ ਦਾ ਸਮਾਂ ਹੋ ਗਿਆ, ਸੂਆ ਦੂਜਾ ਸਮਝ ਲਓ, ਕੋਈ ਭਰਾ ਤੀਜਾ ਮੰਨ ਲਏ। ਤੇ ਬੋਲਾ ਕਿੰਨਾ ਕੁ?
ਇਹ ਬੋਲਾ ਵੀਰ ਜੀ 13-14 ਲੀਟਰ ਆ, 14 ਵਾ ਪਰ 13 ਪੱਕਾ ਦੱਸਾਂਗੇ ਜਿਹੜੀ ਚੀਜ਼ ਹੈਗੀ ਆ।
ਅੱਛਾ ਲੱਖੇ ਵੀਰ, ਇੱਕ ਆਪਾਂ ਸਟਾਰਟਿੰਗ ਤੋਂ ਗੱਲ ਕਰ ਲੈਂਦੇ ਆ, ਮਾਲ ਵੈਸੇ ਸਾਰਾ ਸੋਇਆ ਸੋਇਆ, ਮਾਰਨਿੰਗ ਕਿੰਨੇ ਕੁ ਵਜੇ ਚਵਾਈ ਕਰਤੀ ਇਹਨਾਂ ਦੀ?
ਇਹ ਵੀਰ ਜੀ ਅੱਜ ਤੁਹਾਡੇ ਨਾਲ ਗੱਲ ਹੋਈ ਕਰਕੇ 5 ਵਜੇ, 4-5 ਵਜੇ ਦਾ ਮਾਲ ਚੋਇਆ ਵਾ।
ਲਓ ਜੀ,
ਹਾਂਜੀ, ਕਿਉਂਕਿ ਆਪਾਂ ਆਖਿਆ ਪਹਿਲੇ ਟਾਈਮ ਵੀਡੀਓ ਬਣਾਉਣੀ ਆ, ਉਸ ਤਰ੍ਹਾਂ ਆਪਾਂ 6-7 ਵਜੇ ਚਵਾਈ ਕਰੀਦੀ ਆ, ਤੇ ਪਰ ਆਪਾਂ ਐਵੇਂ ਕਹਿੰਦੇ ਝੂਠ ਮਾਰੀਏ, 6-7 ਵਜੇ ਦਾ ਮਾਲ ਨਹੀਂ ਕੋਈ।
ਬਿਲਕੁਲ। ਲਓ ਦੋਸਤੋ, 6-7 ਵਜੇ ਦਾ ਮਾਲ ਸਾਰਾ ਚੋਇਆ ਚਵਾਇਆ, ਅੱਜ 5 ਵਜੇ ਦਾ ਚੋਇਆ ਚਵਾਇਆ ਤੇ ਟਾਈਮ ਹੁਣ ਤਕਰੀਬਨ 12 ਵੱਜ ਗਏ ਆ, ਠੀਕ ਆ ਜੀ, ਦੁਪਹਿਰ ਦੇ ਮੰਨ ਲਿਓ ਤੁਸੀਂ।
ਅੱਜ ਜਿਹੜਾ 5 ਵਜੇ 4 ਵਜੇ ਦਾ। ਹਾਂਜੀ ਹਾਂਜੀ ਹਾਂਜੀ,
ਤੇ ਵੱਛੀ ਖੋਲ ਕੇ ਦਿਖਾਈਏ ਤੋਰ ਕੇ। ਤੇ ਇਹ ਦੋਸਤੋ ਇਸ ਵਕਤ ਬੌਲੇ ਤੇ ਚੱਲਣ ਡਈ ਆ ਤੇ ਕੱਦ ਵੱਡਾ, ਸੂ ਸੁਵਾ ਦੇ ਵਿੱਚ ਆਈ ਆ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਪੱਧਰ ਵਿਖਾਲਾ, ਫਾੜੀ ਵਾਲਾ ਚੱਡਾ, ਮਾਰਨਿੰਗ ਜਿਹੜੀ ਚੋਈ ਆ, ਠੀਕ ਆ ਜੀ। ਇੱਥੇ ਆਣ ਕੇ ਕੋਈ ਫਿਰ ਤਸੱਲੀ ਕਰ ਲੇ, ਕਿਸੇ ਰਕਮ ਦਾ ਕੋਈ ਭੂਰ ਛੱਟਾ ਹੋਇਆ ਤੇ ਵਿੱਚ ਇਹ ਗੱਲ ਦੱਸ ਦਿੱਤੀ ਜਾਊਗੀ। ਆਹ ਦੇਖੋ ਜੀ, ਸੋ ਬਾਕੀ ਥਣ ਕਰੋ ਚੈੱਕ, ਪੂਰਾ ਹੱਥੀ ਮੁੱਠੀ ਵਾਲਾ ਥਣ ਆ, ਠੀਕ ਆ ਜੀ। ਤੇ ਨਾਰਮਲੀ ਆਪਾਂ ਇੱਕ ਗੱਲ ਜ਼ਰੂਰ ਐਡ ਕਰ ਦਿੰਦੇ ਹੁੰਦੇ ਵੀ ਹੱਥੀ ਮੁੱਠੀ ਵਾਲੇ ਥਣ ਨੂੰ ਹੱਥੀ ਮੁੱਠੀ ਵਾਲਾ ਕਵਾਂਗੇ, ਵੀ ਛੋਟਾ ਥਣ ਹੋਇਆ ਤੇ ਤੁਹਾਨੂੰ ਜ਼ਰੂਰ ਦੱਸ ਦਿਆਂਗੇ, ਠੀਕ ਆ। ਬੋਲਾ ਕਿੰਨਾ ਦੱਸੇਗਾ ਹਰਪ੍ਰੀਤ? 13-14 ਕਿਲੋ ਬੋਲਾ।
14 ਲੀਟਰ ਆ ਵੀਰ ਪੱਕਾ, ਪਰ 13 ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੇ।
ਲਓ ਜੀ, ਠੀਕ ਹੈ ਜੀ,
20 ਲੀਟਰ ਵਾਲੀ ਵਹਿੜ ਆ, ਵੱਡੇ ਕੱਦ ਵਜਨ ਤੁਹਾਨੂੰ ਪਤਾ ਹੈਗੀ ਆ, ਥੋੜੀ ਜਿਹੀ ਫਿੱਕੀ ਜ਼ਰੂਰ ਹੈਗੀ, ਉਹ ਤੋਂ ਦਿਸਣੀ ਦਈ ਆ।
ਠੀਕ ਹੈ ਜੀ, ਆ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਗਾਰਡ ਕਰੋ ਚੈੱਕ, ਥੋੜਾ ਜਿਹਾ ਬੈਕ ਸਾਈਡ ਤੁਹਾਨੂੰ ਜਿਹੜਾ ਪੱਟਾਂ ਦੇ ਸਾਹਮਣੇ ਵਿਚਕਾਰ ਫਿਕਸ ਵੈਸੇ ਹਵਾਨਾ ਚੱਡਾ, ਜਿਵੇਂ ਜਿਵੇਂ ਸ਼ਾਮ ਦੀ ਚੁਆਈ ਵਾਲੇ ਜਾਊਗੀ ਕਰਮਾਂ ਵਾਲੀ ਭਰਨਾ ਸ਼ੁਰੂ ਕਰ ਦੂਗੀ ਹਵਾਨਾ।
ਸ਼ਾਮਾਂ ਨੂੰ ਕਰਮਾਂ ਵਾਲੀ ਲੱਗ ਜਾਂਦੀ ਪਿੱਛੇ, ਪਰ ਜੋ ਵੀ ਕੁਛ ਆ ਭੈਣ ਭਰਾ ਵੀ ਆਪਾਂ ਤਸੱਲੀ ਕਰੇ ਆਪਦੀ ਜਾਣ ਕੇ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਅੱਛਾ ਤੇ ਵੀਰ ਲੱਖੇ ਦੀ ਕੀ ਡਿਮਾਂਡ ਕਰਤੀ, ਦੇਣੀ ਕਿੰਨੇ ਦੀ ਵੈੜ?
ਇਹਦੀ ਵੀ ਕੋਈ 65 ਨਹੀਂ, ਕੋਈ 60 ਨਹੀਂ, 57,000 ਦੀ ਵੈੜ ਦੇ ਦਾਂਗੇ, 55 ਦੀ ਦੇ ਦਾਂਗੇ ਵੀਰ।
ਆ 57 ਦੀ। ਮੈਂ ਨਾ ਵੀ ਠੰਡ ਉਹ ਹਿਸਾਬ ਦੀ ਹੋਈ ਪਈ ਹੈ, ਚਲੋ ਕਈ ਵਾਰ ਰਜਾਈਆਂ 'ਚ ਬੈਠੇ ਬਿਠਾਏ ਇਤਨਾ ਹੀ ਸੌਦਾ ਕਰਨ।
ਮੈਂ ਨਾ ਬਾਕੀ 18 ਲੀਟਰ ਵਾਲੀ ਵਹਿੜ ਆ, ਕੋਈ 17-18 ਲੀਟਰ, ਭਾਵੇਂ 20 ਵੀ ਕੋਈ ਚੋਲੇ ਭੈਣ ਭਰਾ, ਉੱਤੋਂ ਫਿੱਕੀ ਆ ਥੋੜੀ ਜਿਹੀ, ਪਰ ਅੱਜ ਜਿਹੜਾ ਹਾਂਜੀ ਸੇਵਾ ਤੇ।
ਠੀਕ ਆ, ਚਲੋ ਉਹ ਤਾਂ ਅੱਗੇ ਸੇਵਾ ਤੇ ਨਿਰਭਰ ਆ ਕਿਸੇ ਦੇ ਭਰਾ ਦੀ ਜਿਹੋ ਜਿਹੀ ਸੇਵਾ ਹੋਈ।
ਹਾਂਜੀ, ਬਾਕੀ ਚਵਾਈ ਇੱਕ ਨੰਬਰ ਹੋ ਗਈ ਵਹਿੜ ਦੀ, ਬੇਸ਼ੱਕ ਕੋਈ ਆਪਾਂ ਧਾਰਾਂ ਵੀ ਹੋਇਆ ਖੋਹ ਤੇ ਮਾਰ ਦਾਂਗੇ, ਭਾਵੇਂ ਕੋਈ ਧਾਰ ਨਾ ਮਾਰੇ, ਆਪਾਂ ਗਰੰਟੀ ਦੇ ਕੇ ਵਹਿੜ ਦੇ ਦਾਂਗੇ, ਵੀਡੀਓ 'ਚ ਰੱਖਦੇ ਆਪਾਂ ਗੱਲ।
ਠੀਕ ਆ ਭਾਜੀ, ਠੀਕ ਆ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਸਾਫ ਸੁਥਰਾ ਪਸ਼ੂ, ਐਨੀਮਲ ਚੰਗਾ, ਤੇ ਬਾਕੀ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਹੈ। ਕੋਈ 13 14 13 ਲੀਟਰ ਇਸ ਵਕਤ ਇਹਦੇ ਥੱਲੇ ਬੌਲਾ ਸ਼ੁਰੂਆਤੀ ਟਾਈਮ ਦੇ ਵਿੱਚ। ਇਧਰੋਂ ਤੁਹਾਨੂੰ ਇੱਕ ਵਾਰੀ ਗਾਰਡ ਪਛਾੜ ਸਾਰੇ ਬੰਨੇ ਤੁਸੀਂ ਵੇਖੋ।
ਗਾਰਡ ਦੀ ਚੈੱਕ ਕਰਾ ਦਿਓ।
ਆਹ ਲਓ ਵੀ,
ਬੜੀ ਕਰ ਲੱਤ ਪਿੱਛੇ।
ਬਾਕੀ ਬੇਨ ਬੂਨ ਹਵਾਨੇ ਚੱਡੇ ਦੇ ਉੱਪਰ ਤੁਸੀਂ ਕਰੋ ਚੈੱਕ। ਸੋ ਸਾਫ ਆ, ਜਿੰਨੀ ਵੀ ਚੁਆਈ ਵੀਰ ਦੱਸ ਰਿਹਾ ਸਾਫ ਸੁਥਰੀ ਆ, ਘਰੇ ਬੈਠੇ ਵੀ ਤੁਸੀਂ ਸੌਦਾ ਕਰਦੇ ਹੋ ਤੇ ਆਪਣੀ ਜਿੱਦਾਂ ਕਿਸੇ ਭਰਾ ਨੂੰ ਵੰਡ ਲੱਗਦੀ ਲਾ ਲਿਓ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਇੱਕ ਹੋਰ ਤੁਹਾਨੂੰ ਝੋਟੀ ਦਿਖਾ ਦਿੰਦੇ ਆਪਾਂ। ਝੋਟੀ ਵੀਰ ਸੂਆ ਕਿੰਨਵਾਂ ਆ?
ਇਹ ਵੀਰ ਜੀ ਦੂਜਾ ਸੂਆ ਝੋਟੀ ਆ।
ਦੂਸਰਾ ਸੂਆ, ਤੇ ਇਹਨੂੰ ਵੀਰ ਕਿੰਨੇ ਦਿਨ ਹੋ ਗਏ ਆ?
ਦੂਸਰਾ ਝੋਟਾ। ਇਹ ਵੀਰ ਕੱਲ ਸੂਈ ਆ, ਕੱਲ ਰਾਤ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਲਓ ਜੀ, ਠੀਕ ਆ ਜੀ।
ਝੋਟੀ ਨਗੀਨਾ ਹੀ ਆ। ਹਾਂਜੀ।
ਲਓ ਵੀ ਕੱਲ ਦੋਸਤੋ ਝੋਟੀ ਸੂਈ ਆ, ਠੀਕ ਆ ਜੀ। ਮਗਰ ਇਹਦੇ ਕੱਟੀ ਆ, ਮਗਰ ਕੱਟੀ ਆ, ਠੀਕ ਆ ਜੀ।
ਕੱਟੀ, ਹਾਂਜੀ।
ਕੱਲ ਦੀ ਸੂਈ ਆ, ਬਿਲਕੁਲ ਗਿੱਲਾ ਨਾੜੂਆ ਨਾਲ ਆ ਬੱਚੇ ਦੇ। ਤੇ ਇਹ ਫਿਰ ਕੋਈ ਦੋ ਕੁ ਟਾਈਮ ਹੋ ਗਈ ਚਵਾਈ ਦੀ, ਦੋ ਤਿੰਨ ਟਾਈਮ?
ਆ ਵੀਰ ਜੀ ਕੱਲ ਰਾਤ ਸੂਈ ਸੀ, ਕੱਲ ਸਵੇਰੇ ਚੋਈ, ਰਾਤ ਚੋਈ, ਸਵੇਰੇ ਚੋਈ, ਤਿੰਨ ਡੰਗ ਚੋਈ ਹੋ ਗਈ ਵੀਰ ਜੀ ਇਹਦੀ।
ਹਾਂਜੀ। ਲਓ ਜੀ,
ਕੋਈ 8 ਲੀਟਰ ਬੋਲਾ ਭੈਣ ਭਰਾ ਦਾ ਮੰਨ ਲੇ, ਇੰਨਾ ਕੁ ਆਪਾਂ ਚੋਇਆ, ਕਿਉਂਕਿ ਪਹਿਲੇ ਡੰਗ 3 ਲੀਟਰ ਚੋਇਆ, ਮੁੜ ਕੇ ਦੋ ਡੰਗ 4-4 ਲੀਟਰ ਚੋਲਿਆ ਵਾ।
8 ਲੀਟਰ। ਠੀਕ ਹੈ ਜੀ, ਠੀਕ ਹੈ।
ਚਵਾਈ ਦੀ ਐ ਪੂਰੀ ਪਾਸ ਚਵਾਈ ਦੀ ਫੁੱਲ।
ਲਓ ਦੋਸਤੋ, ਚੋਣ ਜਾਣ ਇੱਕ ਨੰਬਰ ਆ, ਪੂਰੀ ਪਾਸ ਆ ਚਵਾਈ ਵਾਲੇ ਪਾਸਿਓਂ, ਬਿਲਕੁਲ ਛੋਟੀ ਜੀ ਸਿੰਗੀ ਆ। ਆ ਬਿਲਕੁਲ ਸਿੰਗ ਵੇਖੋ, ਸ਼ਕੀਨੀ ਪਸ਼ੂ ਦੀ ਉੱਥੋਂ ਸ਼ੁਰੂ ਹੋ ਜਾਂਦੀ ਹੈ, ਜੇਕਰ ਸਿੰਗ ਬਿਲਕੁਲ ਛੋਟਾ ਤੇ ਸ਼ਕੀਨ ਪਸ਼ੂ ਕਹਾਉਂਦਾ, ਠੀਕ ਆ ਜੀ। ਤੇ ਸ਼ਾਹੀ ਛੂਈ ਤੁਸੀਂ ਆਪ ਚੈੱਕ ਕਰ ਲਓ, 8 ਕਿਲੋ ਤੋਂ ਜਿਹੜੀ ਸਟਾਰਟਿੰਗ ਹੋਈ ਆ, ਮਗਰ ਕੱਟੀ ਆ ਗਈ ਆ, ਠੀਕ ਆ ਜੀ। ਚੋਣ ਇੱਕ ਨੰਬਰ, ਪੋਲੀ ਆ ਪੂਰੀ ਚਵਾਈ, ਠੀਕ ਆ। ਤੇ ਬੌਲੇ ਤੇ ਕੱਲ ਦੀ ਸੂਈ ਆ, ਬੌਲਾ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਤੇ ਬਾਕੀ ਆਪਾਂ ਤੁਹਾਨੂੰ ਇੱਧਰ ਪੂਰਾ ਤੋੜ ਕੇ ਚਲਾ ਕੇ ਤਸੱਲੀ ਨਾਲ ਦਿਖਾ ਦਿੰਨੇ ਆ। ਸੋਹਣਾ ਪਿੱਠ ਪੁੜਾ, ਵਿੱਚੋਂ ਸੈਂਟਰ ਤੇ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਹੱਡੀ ਆ, ਬਿਲਕੁਲ ਉੱਚਾ ਹੈ ਪੁੱਠੇ ਤੋਂ, ਠੀਕ ਆ ਜੀ।
ਬੱਚੇ ਦਾ ਕਰਕੇ ਥੋੜੇ ਕਰ
ਕੋਈ ਨੀ, ਮਾੜਾ ਹਿੱਕ ਦਿਆ ਜੇ, ਕੋਈ ਨੀ, ਤੁਰ ਪੂਗੀ।
ਬੱਚਾ ਨਾ ਅੰਦਰ। ਚੱਲ ਪੁੱਤ।
ਕੋਈ ਨੀ, ਘੁਮਾ ਲਓ, ਘੁਮਾ ਲਓ। ਠੀਕ ਆ ਜੀ। ਸੋ ਜੋੜੀ ਦੋਸਤੋ ਵਧੀਆ, ਠੀਕ ਆ ਜੀ। ਝੋਟੀ ਵੀ ਬਹੁਤ ਖੂਬਸੂਰਤ ਆ, ਮਗਰ ਕੱਟੀ ਵੀ ਚੰਗੀ ਆ, ਠੀਕ ਆ ਜੀ। ਇੱਕ ਰੰਗ ਆ, ਕੋਈ 2 ਇੰਚ ਜਿਹੜੀ ਪੂਛ ਹੀ ਮਗਰ ਵਾਈਟ ਆ। ਬਾਕੀ ਲੇਵੇ ਹਵਾਨੇ ਦੇ ਇੱਕ ਵਾਰੀ ਤੁਹਾਨੂੰ ਥੋੜੀ ਲਾਗਿਓਂ ਦਿਖਾ ਦਈਏ ਆਪਾਂ। ਆ ਕਰੋ ਚੈੱਕ, ਚੋਣ ਜਾਣਾ ਇਹਨ ਬਿਲਕੁਲ ਪੋਲੀ ਆ ਵੀਰ ਲੱਖੇ।
ਇੱਕ ਨੰਬਰ ਹੈ ਵੀਰ ਜੀ, ਫੁੱਲ ਗਰੰਟੀ ਦੀ ਝੋਟੀ ਆਈ ਆਪਾਂ ਨੇ ਵੀ।
ਠੀਕ ਆ,
ਘਰੋਂ ਝੋਟੀ ਲਈ ਆ, ਬੜੀ ਬੰਦਿਆਂ ਨੇ ਉਹਦੀ ਸ਼ਾਦੀ ਦਿੱਤੀ ਝੋਟੀ ਦੀ ਵੀ ਚੰਗਾ ਦੁੱਧ ਸਾਡੀ ਝੋਟੀ, ਦੂਜੇ ਸੂਏ ਸੂਈ ਝੋਟੀ ਵੀਰ ਜੀ, ਦੂਸਰਾ ਸੂਆ ਵਾ
ਠੀਕ ਆ ਜੀ।
ਠੰਡੀ ਬੜੀ ਵੀਰ ਜੀ, ਮੈਂ ਇਦਾਂ ਬਾਈ।
ਤੇ ਪੋਲੀ ਪਾਲੀ ਬਹੁਤ ਜ਼ਿਆਦੀ ਹੈ। ਆਪਾਂ ਧਾਰਾਂ ਚਲੋ ਮਰਾ ਦਾਂਗੇ ਬਾਅਦ ਚ ਬੱਚਾ ਲਾ ਕੇ। ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਪੋਲੀ ਪਾਲੀ ਚੰਗੀ ਆ ਤੇ ਬਾਕੀ ਨਾਲ ਨਾਲ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਸੀਂ ਦੇਖ ਲਿਓ ਜੇ ਤੁਹਾਨੂੰ ਦਿਖਾ ਰਹੇ ਆਪਾਂ। ਚੰਗੀ ਹੈ ਚੋਣ ਚਾਣ। ਤੇ ਇਹਦਾ ਲੱਖੇ ਵੀਰ ਕੀ ਮੁੱਲ ਕਰਦੇ ਹੋ?
ਇਹਦਾ ਵੀਰ ਜੀ ਕੋਈ ਲੱਖ ਨਹੀਂਗਾ, ਕੋਈ 90 ਨਹੀਂਗਾ, ਇਹ ਆਪਾਂ 88,000 ਦੇ ਦਾਂਗੇ, 87 ਦੀ ਦੇ ਦਾਂਗੇ।
ਹਾਂ, 87 ਦੀ।
ਕਿਉਂ ਵੀ ਜਾਨਾ
ਲੈਸ ਲੂਸ ਕਰਕੇ।
ਹੋਰ ਮਾਣ ਤਾਣ ਕਰਾਂਗੇ, 85 ਦੀ ਦੇ ਦਾਂਗੇ ਫਿਰ ਉੱਥੇ ਭੈਣ ਭਰਾ ਜ਼ਿਆਦਾ ਨਾ ਆਣਗੇ ਆਪਾਂ ਨੂੰ। 85,000 ਦੀ ਝੋਟੀ ਦੇ ਦਾਂਗੇ ਆਪਾਂ। ਇੰਨੇ ਪੈਸੇ ਕੱਲ ਦੇ ਲੱਗਣ ਤੇ ਚਲੋ ਆਪਾਂ ਵੀਡੀਓ 'ਚ ਪਾਉਣੀ ਸੀ ਆਪਾਂ ਨੂੰ ਵੀ।
ਠੀਕ ਆ,
ਤੇ 85,000 ਦੀ ਝੋਟੀ ਇੱਕ ਨੰਬਰ ਆ, ਕੋਈ ਧਾਰ ਨਾ ਮਾਰੇ, ਇਸ ਤਰ੍ਹਾਂ ਮੰਗਾ ਲਿਆ ਆਪਾਂ ਫੁੱਲ ਗਰੰਟੀ ਦੇ ਦਾਂਗੇ ਝੋਟੀ ਦੀ।
ਠੀਕ ਆ, ਠੀਕ ਆ। ਲਓ ਜੀ, 85,000 ਦਾ ਇਹ ਤੁਹਾਨੂੰ ਨਗ ਮਿਲੂਗਾ, ਠੀਕ ਆ ਜੀ। 85,000 ਦੀ ਝੋਟੀ ਆ, ਮਗਰ ਵੀ ਕੱਟੀ ਆ, 8 ਕਿਲੋ ਬੋਲਾ। ਇੱਧਰ ਇੱਕ ਤੀਜੇ ਨੰਬਰ ਤੇ ਮੈਂ ਤੁਹਾਨੂੰ ਦਿਖਾਉਣੇ ਆਪਾਂ। ਇਹ ਵੀਰ ਝੋਟੀ ਕਿਵੇਂ ਆ?
ਇਹ ਵੀਰ ਜੀ ਝੋਟੀ ਘਰ ਵਾਲੇ ਦੇ ਮੁਤਾਬਕ ਦੂਜੇ ਸੂਏ ਆ, ਥੋੜੀ ਸਿਰੋਂ ਗਏ ਰਿਹਾ, ਬਾਕੀ ਉਹ ਕਾਖਿਆਂ ਵੀ ਕਹਿੰਦੇ ਵੀਰ ਸਾਡੀ ਦੂਜੇ ਸੂਏ ਝੋਟੀ ਆ ਤੇ ਬਣਿਆ ਬਣਾਇਆ ਸਿੰਘ ਘਰੋਂ ਆਈ ਝੋਟੀ, ਸਿਰ ਹੀ ਥੋੜਾ ਜਿਹਾ ਇਸ ਤਰ੍ਹਾਂ ਦਾ ਸੁਰਾ ਜਿਹਾ ਤੇ ਬਾਕੀ ਨਾ ਥੱਲਿਓਂ ਬਹੁਤ ਖਬਰਦਾਰ ਝੋਟੀ।
ਅੱਛਾ, ਹਾਂ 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 ਹਾਂ, ਥੱਲਿਓਂ ਬਹੁਤ ਸਾਫ ਸੁਥਰਾ ਲੇਵਾ।
ਹਾਂਜੀ ਹਾਂਜੀ।
ਇਹ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਘਰ ਵਾਲੇ ਦਾ ਤੇ 15 ਵਾ, ਤੇ ਅਸੀਂ ਉਹਨਾਂ ਆਖਿਆ ਵੀ ਥੋੜਾ ਵੱਧ ਹੋਊਗਾ, ਤਾਂ ਆਂਹਦੇ ਨਹੀਂ ਵੀਰ 15 ਹੀ 16 ਦਾ ਤੁਹਾਨੂੰ ਆਖਣ ਨਹੀਂ ਦਿੰਦੇ।
ਹਾਂ,
ਤੇ ਚਲੋ ਆਪਦੀ ਸਮਝਿਆ ਕੋਈ ਭੈਣ ਭਰਾ ਦੀ, ਅਸੀਂ ਇਸ ਤਰ੍ਹਾਂ 20 25 ਦਿਨ, ਹਾਂਜੀ 20 25 ਦਿਨਾਂ ਦਾ ਕੱਟਾ ਮੰਨ ਕੇ ਲਈ ਆਪਾਂ।
ਮਗਰ ਕਟਾ ਆ ਗਿਆ। ਲਓ ਵੀ ਮਗਰ ਕਟਾ ਦੋਸਤੋ, ਸਿੰਗੋਂ ਤੁਸੀਂ ਵੇਖ ਸਕਦੇ ਹੋ, ਸਿੰਗ ਜਿਹੜਾ ਬਿਲਕੁਲ ਸਾਈਡਾਂ ਨੂੰ ਆ, ਠੀਕ ਆ ਜੀ, ਤੁਹਾਡੇ ਸਾਹਮਣੇ ਆ।
ਹਾਂਜੀ ਹਾਂਜੀ ਹਾਂਜੀ
ਤੇ ਆਹ ਹਵਾਨੇ ਚੱਡੇ ਦੀ ਤੁਸੀਂ ਵੇਖੋ, ਠੀਕ ਆ ਜੀ, ਉਹਨੀ ਮਾਲਕ ਨੇ ਇੱਧਰਲੇ ਪਾਸੇ ਸਫਾਈ ਬਖਸ਼ ਦਿੱਤੀ ਆ।
ਹਾਂਜੀ।
ਆ ਤੁਸੀਂ ਵੇਖੋ ਵਿਰਲਾ ਬੰਨਾ ਵੇਖੋ, ਸਪੇਸਾਂ ਕਰੋ ਚੈੱਕ, ਨਾੜਾ ਨੂੜਾ ਹਵਾਨੇ ਚੱਡੇ ਤੇ ਬਹੁਤ ਆ। ਇਹ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ ਜੀ?
ਇਹ ਵੀਰ ਜੀ ਹੁਣ 13 ਲੀਟਰ ਦੁੱਧ ਆ ਮੱਝ ਥੱਲੇ, ਆਪਾਂ 12 ਲੀਟਰ ਦੀ ਗਾਰੰਟੀ ਦੇ ਦਾਂਗੇ ਮੱਝ ਦੀ।
13 ਲੀਟਰ। ਹਾਂ
ਇੱਥੋਂ ਤੱਕ ਉਹਨਾਂ ਬੰਦੇ ਆਖਿਆ ਸਾਡੀ ਮੱਝ ਨੂੰ 2 ਦਿਨ ਫੀਡ ਪਾ ਕੇ ਵੇਚੋ, 14 15 ਕਿਲੋ ਦੁੱਧ ਚਵਾ ਕੇ, ਇੰਨੀ ਬੰਦਿਆਂ ਨੇ ਆਪਾਂ ਨੂੰ ਆਖੀ।
ਹਾਂ, ਇਹ ਚੰਗਾ ਗੋਣਾ ਮੈਂ ਦਾ।
ਪਰ ਆਪਾਂ ਨੇ ਆਂਦੇ ਆਪਾਂ ਜਿਹੜਾ ਅੱਜ ਹਾਂਜੀ ਗੋਣਿਆ, ਉਹਨਾਂ ਨੇ ਆਖਿਆ ਵੀ ਗੱਲ ਚੀਜ਼ ਹੈ, ਨਜ਼ਰ ਵੱਟੂਗਾ ਵੀ ਨਜ਼ਰ ਨਾ ਲੱਗੇ ਮੱਝ ਨੂੰ।
ਹਾਂ
ਸਾਡੀ ਮੱਝ ਨੂੰ ਥੱਲਿਓਂ ਵੇਖ ਕੇ ਤੇ ਪਿੱਛੋਂ ਵੇਖ ਕੇ ਚੋ ਕੇ ਲਓ।
ਹਾਂ, ਇਹ ਮਤਲਬ ਇਹ ਵੀ ਅੱਗੋਂ ਵੇਖ ਕੇ ਤੇ ਕੋਈ ਆਖੂਗਾ ਵੀ ਯਾਰ ਛੱਡ ਪਰਾਂ, ਇਹ ਤਾਂ ਕੁੰਡੀ ਲੈਣੀ ਆ।
ਹਾਂਜੀ ਹਾਂ ਕੁੰਡੀ ਲੈਣੀ ਆ,
ਜਦੋਂ ਗੱਲ ਆਉਂਦੀ ਦੁੱਧ ਤੇ ਅਗਲਾ ਵੀ ਛੱਡ ਕੇ ਕਿਉਂ ਜਾਈਏ।
ਜਿਹਨੇ ਦੁੱਧ ਪਾਉਣਾ ਜੀ, ਜਿਹਨੇ ਦੁੱਧ ਪਾਉਣਾ ਉਹ ਨਹੀਂ ਛੱਡਦਾ ਇਹਨੂੰ।
ਬਿਲਕੁਲ। ਲਓ ਦੋਸਤੋ, ਦੁਧਾਰੂ ਪਸ਼ੂ ਤੇ ਜਿਹੜੇ ਵੀਰ ਨੂੰ ਲੋੜ ਆ, ਦੁੱਧ ਵਾਲੀ ਮੈਂ 12 13 12 13 ਤੇ ਖੇਡਣ ਡਈ ਆ ਕਰਮਾਂ ਵਾਲੀ।
ਹਾਂਜੀ
ਕੋਈ 20 ਤੋਂ 25 ਦਿਨਾਂ ਦਾ ਕੋਈ ਸਮਾਂ ਮੰਨ ਲਿਓ। ਕੱਟਾ ਤੁਹਾਨੂੰ ਦਿਖਾਤਾ ਆਪਾਂ, ਤੇ ਬਾਕੀ ਢਾਂਚਾ ਤੁਸੀਂ ਇਸ ਮੈਂਹ ਦਾ ਵੇਖ ਕੇ ਚੈੱਕ ਕਰ ਲਓ। ਤੇ ਹਜੇ ਮਾਰਨਿੰਗ ਜਿਹੜਾ ਤੁਹਾਨੂੰ ਚਵਾਈ ਦਾ ਸਮਾਂ ਵੀ ਆਪਾਂ ਨੋਟ ਕਰਾਤਾ ਸੀ ਵੀ 5 5 ਤੋਂ 6, 5 5:30 6 ਵਜੇ ਚਵਾਈ ਹੋਈ ਆ।
ਬਲੈਤਨ ਗਾਵਾਂ ਵਾਂਗੂ ਬਣ ਜਾਣੀ ਫਿਰ ਸ਼ਾਮਾਂ ਨੂੰ।
ਬਾਕੀ ਹਵਾਨਾ ਚੱਡਾ ਵੇਖੋ, ਜਿਵੇਂ ਬਿਲਕੁਲ ਭਲਵਾਨਾਂ ਵਰਗਾ ਤੋਰਾ ਕਰਮ ਵਾਲੀ ਦਾ, ਬਿਲਕੁਲ ਚੌਰਸ ਲੇਵਾ ਉੱਪਰੋਂ ਆਉਂਦਾ, ਠੀਕ ਆ ਜੀ। ਤੇ ਅਗਾਂਹ ਨੂੰ ਵੀ ਉਹਨਾਂ ਤੇ ਬਿਲਕੁਲ ਬੈਕ ਸਾਈਡ ਲੱਤਾਂ ਪੱਟਾਂ ਦੇ ਸਾਹਮਣੇ ਦੇ ਵਿਚਕਾਰ ਫਿਕਸਿੰਗ ਬਹੁਤ ਵਧੀਆ।
ਮੈਂ ਨਾ ਵੀਰ ਜੀ ਥਣ ਭਾਂਡੇ ਦੀ ਇੰਨੀ ਸਾਫ਼ ਆ ਮੱਝ, ਚਵਾਈ ਦੇ ਚ ਇੰਨੀ ਪੱਕੀ ਆ, ਐ ਆਉਂਦੀ ਆ ਬੋਰ ਹੀ ਆ ਕੇ ਥੱਲੇ ਲੱਗਾ ਫਿੱਟ ਆ।
ਆਹ ਦੇਖੋ, ਹਾਂ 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 ਹਾਂ,
ਹਾਂਜੀ ਚਵਾਈ ਦੀ ਬਹੁਤ ਹੀ ਪੱਕੀ ਆ, ਵਿਰਲ ਵੁਰਲ ਬਹੁਤ ਜ਼ਿਆਦੀ ਆ, ਅਗਲੇ ਥਾਂ 'ਚ ਅੱਧਾ ਫੁੱਟ ਦੀ ਪੌਣੇ ਫੁੱਟ ਦੀ ਵਿਰਲ ਆ।
ਨਹੀਂ ਚੰਗੀ ਆ ਵੀਰੇ, ਸਪੇਸ ਗੈਪ ਚੰਗਾ।
ਹਾਂਜੀ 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 ਹਾਂਜੀ।
ਤੇ ਉੱਪਰੋਂ ਜਿਹੜਾ ਦੋਸਤੋ ਵੇਖੋ ਬਿਲਕੁਲ ਖੜਵੇਂ ਪੁੱਠੇ ਦੀ ਆ, ਕੋਈ ਢਲਕਵਾਂ ਪੁੱਠਾ ਨਹੀਂਗਾ, ਬਿਲਕੁਲ ਖੜਵੇਂ ਪੁੱਠੇ ਦੀ ਆ। ਤੇ ਉੱਤੋਂ ਪੂਰੀ ਜਿਹੜੀ ਆਪਾਂ ਕਹਿ ਲਈਏ ਵੀ ਫਲੈਟ ਤੇ ਮੰਜਾ ਡਹਿੰਦਾ, ਠੀਕ ਆ ਜੀ, ਉਹੋ ਜਿਹਾ ਜਿਹੜਾ ਕਰਮ ਵਾਲੀ ਨੂੰ ਬਿਲਕੁਲ ਪਿੱਠ ਪੁੜਾ। ਤੇ ਆਹ ਦੇਖੋ, ਠੀਕ ਆ ਜੀ, ਇਹ ਸ਼ਾਮ ਤੱਕ ਤਾਂ ਵੀਰ ਲੱਖੇ ਉਹ ਗੱਲ ਆ ਵੀ ਕੀ ਤੋਂ ਕੀ ਬਣ ਜਾਣਾ ਜੀ।
ਮੈਂ ਤਾਂ ਅਮਰੀਕਨ ਗਾਂ ਬਣ ਜਾਂਦੀ ਸ਼ਾਮਾਂ ਨੂੰ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਬਾਕੀ ਦੋਸਤੋ, ਬਾਕੀ ਖਲੋਣੀ ਖਲਾਣੀ ਤੋਂ, ਹਵਾਨੇ ਚੱਡੇ ਤੋਂ, ਭਾਂਡਿਆਂ ਤੋਂ ਜਿਹੜੀ ਜੱਜਮੈਂਟ ਕਰ ਲੈਂਦਾ ਕੋਈ ਵੀਰ।
ਹੈਗੀ ਵੀ ਝੋਟੀ ਹੈ ਵੀਰ ਜੀ, ਆਪਾਂ ਕੋਈ ਗੱਲ ਨਹੀਂ, ਬੰਦਿਆਂ ਉਹਨਾਂ ਨਾਲ ਫੋਨ ਤੇ ਵੀ ਗੱਲ ਕਰਾ ਸਕਦੇ, ਬੰਦੇ ਮਿਲਾ ਸਕਦੇ। ਝੋਟੀ ਉਹਨਾਂ ਨੇ ਆਖ ਦਿੱਤੀ ਵੀ ਸਾਡੀ ਦੂਜੇ ਸੂਏ ਝੋਟੀ ਸੂਈ ਹੈ, ਸਿਰ ਚਲੋ ਥੋੜਾ ਗਹਿ ਰਿਹਾ।
ਉਹ ਗੱਲ ਉਹੀ ਹੋ ਗਈ ਵੀ ਮਾਪਿਆਂ ਲਈ ਧੀਆਂ ਕਦੀ ਬੁੱਢੀਆਂ ਨਹੀਂ ਹੁੰਦੀਆਂ ਹੈ।
ਹਾਂਜੀ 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 ਹਾਂਜੀ। ਉਹਨਾਂ ਹਾਂਜੀ।
ਤੇ ਇਹਦਾ ਲੱਖੇ ਵੀਰ ਕੀ ਮੁੱਲ ਰਹੂਗਾ ਅੱਜ?
ਇਹਦਾ ਵੀਰ ਜੀ ਮੁੱਲ ਕੋਈ ਲੱਖ ਨਹੀਂ, ਕੋਈ 90 ਨਹੀਂ, ਕੁਛ ਵੀ ਨਹੀਂ, ਆਪਾਂ 80 ਚੋਂ 2000 ਛੱਡ ਦਾਂਗੇ, 78,000 ਦੀ ਝੋਟੀ ਦੇ ਦਾਂਗੇ।
78 ਦੀ?
77,000 ਦੀ ਝੋਟੀ ਦੇ ਦਾਂਗੇ।
ਲਓ ਵੀ।
ਆਪਾਂ ਨੂੰ ਭਾਅ ਨਾ ਮਿਲੀ, ਭਾਅ ਨਾ ਦੇ ਦਾਂਗੇ।
ਲਓ ਵੀ, 77,000 ਦੇ, ਠੀਕ ਹੈ ਜੀ, 77,000 ਦੀ ਜਿਹੜੀ ਇਹ ਤੁਹਾਨੂੰ ਝੋਟੀ ਮਿਲ ਜੂਗੀ ਅੱਜ।
12 ਕਿਲੋ ਦੁੱਧ ਦੀ ਕੋਈ ਗਰੰਟੀ ਲੈ ਜਾਓ, 13 ਜਿਹਨੇ ਚੋਣਾ ਘਰੇ ਆਣ ਕੇ ਚੋ ਲੇ।
ਤੇ ਅੱਛਾ ਲੱਖੇ ਵੀਰ, ਚਲੋ ਆਨਲਾਈਨ ਤੁਹਾਡਾ ਮਾਲ ਜਾਂਦਾ ਹੀ ਹੈ ਸਾਰਿਆਂ ਕੋਲ।
ਜਾਂਦਾ, ਹਾਂਜੀ ਹਾਂਜੀ।
ਜਾਂ ਆਨਲਾਈਨ ਭੈਣ ਭਰਾ ਕੋਈ ਅੱਖਾਂ ਮੀਚ ਕੇ ਆਪਦੇ ਘਰੇ ਬੈਠਾ ਆਪਣਾ ਸੌਦਾ ਕਰ ਲੇ।
ਅੱਖਾਂ ਮੀਚ ਕੇ ਕੋਈ ਵੀ ਕਿ ਧਾਰ ਵੱਧ ਘੱਟ ਹੋਵੇ, ਮੱਝ ਦੇ ਕੋਈ ਥਣਾਂ 'ਚ ਨੁਕਸ ਹੋਵੇ, ਦੁੱਧ 12 ਲੀਟਰ ਨਾ ਹੋਵੇ, ਮੈਂ ਆਪਦੇ ਕਿਰਾਏ ਤੇ ਵਾਪਸ ਲੈ ਆਉਂਗਾ।
ਆ ਆ ਤੇ ਗਾਰੰਟੀ ਆਪਣੀ ਹੈ ਕੰਮਾਂ ਦੀ। ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਕੰਮੋਂ ਗਾਰੰਟੀ ਆ, 77,000 ਦੀ ਮਿਲ ਜਾਣੀ ਤੁਹਾਨੂੰ ਤੇ 12 ਤੋਂ ਲੈ ਕੇ 13 ਦੇ ਖੇਡਣ ਡਈ ਹੈ ਕਰਮਾਂ ਵਾਲੀ। ਕੋਈ ਚੰਗੀ ਸੇਵਾ ਕਰਨ ਵਾਲਾ ਵੀਰ ਮਿਲ ਗਿਆ ਤੇ ਦੁੱਧ ਤੁਸੀਂ ਦੋਸਤੋ ਕੋਈ ਕਿਲੋ ਖੰਡ ਵਧਾ ਲਓਗੇ, ਉਹ ਸੇਵਾ ਤੇ ਡਿਪੈਂਡ ਆ, ਠੀਕ ਆ ਜੀ।
ਕਿਉਂਕਿ ਵੀਰ ਜੀ ਜੇ ਚੰਗੀ ਸ਼ਾਦੀ ਆ ਡੰਗਰੇ ਥਾਂ ਹੀ ਤਾਂ ਹੀ ਗਰੰਟੀ ਦਿੱਤੀ ਜਾਂਦੀ, ਮਾਲ ਸਾਰਾ ਚੰਗਾ ਗਰੰਟੀ ਤੇ ਮਿਲਿਆ ਆਪਾਂ ਨੂੰ।
ਆ
ਤੇ ਹੈਗਾ ਵੀ ਚੰਗਾ, ਚਲੋ ਸੂਈਆਂ ਸਵਾਈਆਂ ਆਪਾਂ ਚੋ ਲੀਆਂ, ਸਾਰਾ ਮਾਲ ਚੋ ਲਿਆ, ਫਿਰ ਦਿਲ ਖੋਲ ਕੇ ਆਖ ਦਿੰਦਾ।
ਵੈਸੇ ਨਹੀਂ ਲੱਖੇ ਵੀਰ, ਵੈਸੇ ਹੁਣ ਜਿਵੇਂ ਦੁਪਹਿਰ ਤੋਂ ਥੋੜਾ ਬਾਹਰ ਹੁਣ ਸਮਾਂ ਹੁੰਦਾ ਜਾਂਦਾ, ਬੰਨੇ ਥੰਨੇ ਪਸ਼ੂ ਸ਼ੁਰੂ ਹੋ ਗਏ ਆ।
ਹਾਂਜੀ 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 ਹਾਂਜੀ।
ਮਾਰਨਿੰਗ ਦੀਆਂ ਚੋਈਆਂ ਵੈਸੇ ਕੋਈ 5 ਤੋਂ 6 ਘੰਟੇ, 5 ਘੰਟੇ ਹੋ ਗਏ ਵੈਸੇ।
ਮੋਰਨਿੰਗ ਦਾ 5 6 6 6 7 ਘੰਟੇ ਹੋ ਗਏ ਆ, 5 ਵਜੇ ਦੀਆਂ ਚੋਈਆਂ, ਆਪਾਂ ਝੂਠ ਨਹੀਂ ਮਾਰਨਾ ਵੀ ਇਸ ਗੱਲ ਦਾ।
ਬਾਹਰੀ ਦਹੀਂ 12 ਘੰਟੇ ਪਸ਼ੂ ਪੂਰਾ ਫਿਰ ਜਾਂਦਾ।
ਹਾਂਜੀ ਹਾਂਜੀ। 5 ਵਜੇ ਤੇ ਚਵਾਈ ਇਹਨਾਂ ਦੀ 4 ਵਜੇ ਹੋ ਜਾਣੀ, ਤੇ ਹੁਣ 12 ਦਾ ਟਾਈਮ ਟੱਪਣ ਦਾ 3-4 ਘੰਟੇ ਰਹਿ ਗਏ ਮਗਰ।
ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਇਹ ਤਾਂ ਹੋ ਗਈ ਆ ਮੱਝ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਬਿਲਕੁਲ ਰਾਤੀ ਸੂਈ ਆ ਸ਼ਾਇਦ, ਇਹ ਸੱਜਰ ਬਿਲਕੁਲ ਦਿਖਾਉਣੇ ਆ ਅੱਜ ਮਾਰਨਿੰਗ।
ਇਹ ਵੀਰ ਜੀ ਤੜਕੇ ਸੂਈ ਮੱਝ 4 ਵਜੇ। ਹਾਂਜੀ, ਅੱਜ 4 ਵਜੇ ਮੱਝ ਸੂਈ ਆ।
ਆਹ ਕਰੋ ਗੱਲ, ਲੈ ਆਹ ਦੇਖੋ।
2 ਕਿਲੋ ਆਪਾਂ ਜੇਰ ਪਾਉਣ ਤੋਂ ਬਾਅਦ 2.5 ਕਿਲੋ ਦੁੱਧ ਜਿਹੜਾ ਦਾ ਕੱਢਿਆ ਵਾ। ਮੱਝ ਬਹਿਣ ਤੋਂ ਥੋੜਾ ਤੰਗ ਹੁੰਦੀ ਸੀ ਤੇ ਦੋ ਹਾਂਜੀ
ਹਾਂ, ਅੱਛਾ ਲੱਖੇ ਵੀਰ, ਮੈਂ ਢਾਂਚੇ ਢੂੰਚੇ ਦੀ ਵੀ ਬੜੀ ਚੰਗੀ ਆ, ਚਲੋ ਪੁੜੇ ਪਾੜੇ ਹੌਲੀ ਚੁੱਕ ਜੂ ਇੱਕ ਦੋ ਦਿਨਾਂ ਦੇ ਵਿੱਚ।
ਚੰਗੀ ਵੀਰ ਜੀ। ਪੱਧਰ ਪੁੱਧਰ ਬੜੀ ਆ, ਪਿੱਠ ਪੁੜੇ ਤੇ ਬੜੀ ਮੱਝ।
ਹਾਂ ਹਾਂ,
ਇਹ ਤਾਂ ਹੁਣ ਸੂਹ ਚ ਆਈ ਆ, ਜਿਹੜੇ ਭੈਣ ਭਰਾ ਨੂੰ ਹਰ ਇੱਕ ਨੂੰ ਪਤਾ ਵੀ ਡੰਗਰ ਸੋਇਆ ਵਾ। ਇੱਕ ਤੋਂ ਮੌਸਮ ਥੋੜਾ ਖਰਾਬ ਹੋਣ ਦਾ ਕਰਕੇ ਤੇ ਆ ਹੁਣ ਆਪਾਂ ਨੂੰ ਪਰਦੇ ਪੁਰਦੇ ਚੁੱਕਣੇ ਪਏ ਵੀਡੀਓ ਬਣਾਉਣ ਦੇ ਕਰਕੇ।
ਬਿਲਕੁਲ ਬਿਲਕੁਲ। ਤੇ ਜੇਰ ਮਾਰਨਿੰਗ ਕਿੰਨੇ ਵਜੇ ਪਾਤੀ?
ਜੇਰ ਵੀਰ ਜੀ ਇਹਨੇ ਤਕਰੀਬਨ ਕੋਈ 7 ਵਜੇ ਦੇ ਲਾਗੇ, 7:30 ਵਜੇ ਪਾਈ ਆ।
ਮਗਰ ਕਟਾ।
ਮਗਰ ਕੱਟਾ ਜੀ। 4 ਵਜੇ ਦੀ ਸੂਈ ਆ।
ਲਓ ਵੀ ਮਗਰ ਕਟਾ, ਸੂਏ ਤੀਜਾ ਕਾ।
ਤੀਜਾ ਵੀਰ ਜੀ ਘਰ ਵਾਲਿਆਂ ਆਖਿਆ, ਇੱਥੋਂ ਲਈ ਲਾਗੋਂ ਦੁੱਬੜੀਓਂ ਲਈ ਆਪਾਂ।
ਆਹਾ, ਲਓ ਵੀ ਬਾਕੀ ਦੋਸਤੋ ਅੱਗੇ ਭਰਾ ਕਿਸੇ ਦੀ ਸਮਝ ਆਪੋ ਆਪਣੀ ਆ, ਆਪਦੇ ਅਕੋਰਡਿੰਗ ਤੁਸੀਂ ਤੀਜਾ ਮੰਨ ਲਓ ਵੀਰ, ਉਹਨਾਂ ਵੀ ਤੀਜੇ ਮੰਨ ਕੇ ਆਪਾਂ ਖਰੀਦੀ ਆ ਜਾਂ ਉਹਨਾਂ ਦਿੱਤੀ ਆ।
ਹਾਂਜੀ ਬਿਲਕੁਲ ਜੀ, ਆਪਾਂ ਦੇ ਹੁਣ ਵੀ ਹਾਂਜੀ ਤੀਜੇ ਉਹਨਾਂ ਨੇ ਆਪਾਂ ਨੂੰ ਆਖਿਆ ਵੀ ਸਾਡੇ ਘਰ ਦੀ ਮੱਝ ਤੀਜੇ ਸੂਏ ਬੰਦਿਆਂ ਦੀ ਨਾ।
ਬਾਹਰ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ ਤੇ ਬਹੁਤੇ ਵੀਰਾਂ ਦੇ ਵੀ ਸ਼ਾਇਦ ਸਿਫਤ ਵੀਰ ਕਰਦਾ ਪਿਆ ਵੇ।
ਹਾਂਜੀ
ਦੋਸਤੋ ਹਵਾਨੇ ਚੱਡੀ ਦੀ ਬੜੀ ਸਫਾਈ ਆ, ਸਿਫਤ ਪਸ਼ੂਆਂ ਦੀ ਕਰਨੀ ਕੋਈ ਮਾੜੀ ਗੱਲ ਨੀ ਗੀ। ਤੇ ਕਿਉਂਕਿ ਜਿਹੜਾ ਮੈਨੂੰ ਲੱਗਦਾ ਵੀਰ ਸਮੁੰਦਰ ਆ, ਸਮੁੰਦਰ ਦੀ ਤਾਂ ਕਦੀ ਆਪਾਂ ਬੇਅਦਬੀ ਮਾੜਾ ਕਹਿ ਨਹੀਂ ਸਕਦੇ, ਪਸ਼ੂ ਨੂੰ ਚੰਗਾ ਕਹਿ ਕੇ ਆਪਾਂ ਸੰਬੋਧਨ ਕਰਾਂਗੇ ਸਲੋਤ ਕਰਕੇ।
ਜੀ, ਜਿਹਨੇ ਹਾਂਜੀ ਸਮੁੰਦਰ ਹੈ ਜੀ, ਨਹੀਂ ਕਹਿ ਸਕਦੇ ਵੀਰ ਜੀ। ਬਾਕੀ ਜਦੋਂ ਆਪਾਂ ਲੈਨੇ ਡੰਗਰ ਅਗਲਾ ਸਲੌਤ ਕਰਕੇ ਦਿੰਦਾ ਵਾ, ਉਹ ਆਂਦੇ ਘਰ ਵਾਲੇ ਵੀ ਅਸੀਂ ਦੁੱਧ ਚਵਾ ਕੇ ਵੇਚਦਾ, ਸਾਡੀ ਮੱਝ 14-15 ਕਿਲੋ ਦੁੱਧ ਦਿੰਦੀ ਆ।
ਬਿਲਕੁਲ ਜੀ। ਆ ਵੇਖੋ ਜੀ, ਇਹਨਾਂ ਦਾ ਪਤਾ ਹੀ ਕੋਈ ਨਹੀਂਗਾ ਕਰਮ ਵਾਲੀਆਂ ਕਿੱਥੇ ਆ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਇੱਕ ਵਾਰੀ ਤੁਹਾਨੂੰ ਪੂਰਾ ਢਾਂਚਾ ਆਪਾਂ ਇਸ ਮੈਂਹ ਦਾ ਦਿਖਾ ਦਿੰਦੇ ਆ। ਸੂਈ ਸਵਾਈ ਆ, ਸੂ ਸਵਾ ਦੇ ਵਿੱਚ ਆਈ ਆ, ਉਹਦੇ ਕਰਕੇ ਥੋੜੀ ਜਿਹੀ ਪਸ਼ੂ ਤਹਿ ਜੀ ਲਾ ਜਾਂਦੇ ਆ ਸੂਣ ਤੋਂ ਬਾਅਦ, ਠੀਕ ਹੈ ਜੀ, ਕਿਉਂਕਿ ਬੱਚਾ ਹੈਵੀ ਬੱਚਾ ਬਾਹਰ ਆਉਣਾ, ਉਸ ਤੋਂ ਬਾਅਦ ਜੇਰ ਜੂਰ ਪ੍ਰੋਪਰ ਪੈਣੀ ਪਸ਼ੂ ਦੀ, ਤੇ ਅੰਦਰੋਂ ਕਿਤੇ ਨਾ ਕਿਤੇ ਥੋੜਾ ਟੁੱਟਿਆ ਭੱਜਿਆ ਜ਼ਰੂਰ ਹੁੰਦਾ, ਠੀਕ ਹੈ ਜੀ, ਇੱਕ ਵਾਰੀ ਪੀੜਾਂ ਦਾ। ਤੇ ਤੁਹਾਡੇ ਸਾਹਮਣੇ ਬਿਲਕੁਲ ਪਤਲੇ ਪਿੰਡ ਦੇ ਵਿੱਚ ਮੈਂਹ ਆ। ਤੇ ਮਾਰਨਿੰਗ ਹਰਪ੍ਰੀਤ ਥੋੜੀ ਬਹੁਤੀ ਚਵਾਈ ਕੀਤੀ ਇਹਦੀ ਫਿਰ?
2-2.5 ਕਿਲੋ।
2-2.5 ਕਿਲੋ ਦੁੱਧ ਵੀਰ ਜੀ 7 7:30 ਵਜੇ ਚੋਇਆ ਥੱਲੇ ਆਪਾਂ।
ਠੀਕ ਆ ਜੀ।
ਆਪਾਂ ਐਵੇਂ ਅੱਜ ਹੀ ਖਾਲੀ ਕਰਤੀ ਆ, ਉਹ ਕੀਤਾ ਜੇ ਕੀਤਾ, ਉਹ ਨਹੀਂ ਗੱਲ ਹੈਗੀ।
ਲਓ ਜੀ, ਬਿਲਕੁਲ ਬਿੱਲੀ ਮਣਕੀ ਅੱਖ ਆ।
ਹਾਂਜੀ।
ਠੀਕ ਆ ਜੀ, ਕ੍ਰੋਸ ਭਾਵੇਂ ਨੀਲੀ ਦਾ ਮੰਨ ਲਿਓ ਵੀਰ, ਬਿੱਲੀ ਮਣਕੀ ਅੱਖ ਆ ਤੇ ਖੜਵੇਂ ਪੁੱਠੇ ਦੀ ਬਿਲਕੁਲ ਤੇ ਵੇਖੋ ਸਿੰਗਲ ਹੱਡੀ ਬਿਲਕੁਲ ਉੱਚੀ ਵਿੱਚੋਂ।
ਹਾਂਜੀ ਹਾਂਜੀ
ਬਾਕੀ ਮੱਝ ਜਿਹੜੀ ਦੁੱਧ ਵਾਲੀ ਆ, ਅੱਗੇ ਆਉਣ ਵਾਲਾ ਸਮਾਂ ਦੱਸੂਗਾ ਦੋਸਤੋ।
ਆ ਬਿਲਕੁਲ ਜੀ, ਕੋਈ ਸੇਵਾ ਵਾਲਾ ਭੈਣ ਭਰਾ ਕੋਲ ਚੱਲ ਜਾਵੇ, ਜਿੰਨਾ ਮਰਜ਼ੀ ਦੁੱਧ ਚੋ ਸਕਦਾ, ਮੱਝ ਦੁੱਧ ਵਾਲੀ ਆ।
ਸੋ ਚੰਗੀ ਆ, ਬਾਕੀ ਥਣ ਬਹੁਤ ਸੋਹਣਾ, ਠੀਕ ਆ ਜੀ। ਤੇ ਮੈਨੂੰ ਲੱਗਦਾ ਵੀ ਵੀਰ ਲੱਖੇ ਚਵਾਈ ਚਵੀ ਦੀ ਮੈਨ ਮੋਗਾ ਹੀ ਹੋਊਗੀ।
ਮੈਂ ਨਾ ਵੀਰ ਚਵਾਈ ਦੀ ਬਿਲਕੁਲ ਓਕੇ ਆ ਮੱਝ। ਐ ਆਪਾਂ ਚਲੋ ਧਾਰਾਂ ਮਾਰ, ਫੇਰ ਧਾਰਾਂ ਮਾਰਾਂਗੇ ਆਪਾਂ, ਧਾਰਾਂ ਵੀ ਮਾਰੀਆਂ ਅਸੀਂ, ਚੋਈ ਵੀ ਕਰ ਲੈਣਗੇ, ਜੇ ਚਿੱਪੀ ਵੀ ਹੈ ਨਾ ਉਦੋਂ ਵੀ ਚੰਗੀ ਤਿੱਪੀ ਸੀ ਉੱਥੇ ਜਿਆਦੀ, ਤੇ ਘਰੇ ਵੀ ਲਿਆਣ ਕੇ ਆਪਾਂ ਚੋਲੀ ਸਵੇਰੇ ਜੇਰ ਪਾਉਣ ਤੋਂ ਬਾਅਦ ਦੇ ਵਿੱਚ।
ਆ ਠੀਕ ਆ, ਦੇ ਦਾਂਗੇ ਕਿੰਨੇ ਦੀ ਅੱਜ ਆਪਾਂ?
ਇਹ ਵੀ ਦੇਣ ਨੂੰ ਮੁੱਲ ਦਾ ਭਾਵੇਂ ਕੋਈ 90 ਕੋਈ 80 ਜੋ ਮਰਜ਼ੀ ਕਰਾਈ ਜਾਵੇ, ਇਹ 75,000 ਦੀ ਮੱਝ ਆਪਾਂ ਦੇ ਦਾਂਗੇ। ਹਾਂ ਹਾਂਜੀ ਹਾਂਜੀ
75 ਦੀ। ਲਓ ਵੀ 75,000 ਦੀ ਕਿਸਾਨ ਵੀਰੋ।
14-15 ਕਿਲੋ ਵਾਲੀ ਮੱਝ ਜੇ ਵੀਰ ਮੇਰਾ ਕੋਈ ਤੱਕ ਕੇ ਲਵੇ ਜਿੰਨੇ ਲੈਣੀ ਆ।
ਠੀਕ ਹੈ ਜੀ।
ਹਾਂਜੀ ਸੇਵਾ ਕਰਕੇ
ਲਓ ਜੀ, 75,000 ਦੀ ਇਹ ਮੱਝ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ। ਸੋ ਬਾਕੀ ਆਹ ਥਣ ਅਗਲੇ ਪਿਛਲੇ ਥਣਾਂ ਦਾ ਗੈਪ, ਬਾਕੀ ਇੱਕੋ ਜਿਹਾ ਸਾਈਜ਼ ਥਣਾਂ ਦਾ, ਠੀਕ ਹੈ ਜੀ।
ਕੱਟਾ ਚੰਗਾ ਤਗੜਾ ਦਿੱਤਾ ਤੇ ਕੱਟੇ ਨੇ ਖਿੱਚਦੀ ਮੱਝ।
ਹਾਂ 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 ਹਾਂ, ਕੱਟਾ ਵੀ ਬੜਾ ਪਲਿਆ ਪਲੀਤਾ ਆ ਕੇ।
ਹਾਂਜੀ ਹਾਂਜੀ ਪਲਿਆ ਪਲੀਤਾ ਆ ਗਏ 10 ਕਿਲੋ ਦੇ।
ਲਓ ਜੀ, ਅੱਖਾਂ ਬਿੱਲੀਆਂ ਕੱਟੇ ਦੀਆਂ ਆ ਗਈਆਂ ਦੋਵੇਂ।
ਹਾਂਜੀ ਅੱਖਾਂ ਬਿੱਲੀਆਂ ਦੇ।
ਆ ਵੀ ਅੱਖ ਬਿੱਲੀ ਇੱਧਰਲੀ ਖੱਬੀ, ਇਹ ਵੇਖਿਆ ਜੀ।
ਹਾਂਜੀ ਦੋਵੇਂ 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 ਬਿੱਲੀਆਂ।
ਆਹ ਲਓ ਜੀ, ਆਹ ਬਿੱਲੀਆਂ ਮਾਂ ਦੇ ਉੱਪਰ ਹੀ ਹੈ।
ਹਾਂਜੀ ਹਾਂਜੀ ਉਹ ਤਰ੍ਹਾਂ ਕਾਲਾ ਸ਼ਾਹ ਤੇ ਅੱਖਾਂ ਬਿੱਲੀਆਂ।
ਹਾਂ, ਬਹੁਤ ਖੂਬਸੂਰਤ ਆ। ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਟੇਢੇ ਕੱਟ ਦੇ ਵਿੱਚ ਦਿਖਾਉਣੇ ਆ। ਖੱਬੇ ਪਾਸੇ ਟੇਢਾ ਕੱਟ ਆ, ਨੀਲੀ ਦੀ ਮਹਿ ਆ, ਝੋਟੀ ਆ। ਤੇ ਇਹਦਾ ਵੀਰ ਲੱਖੇ ਕਿਵੇਂ ਤੋਕੜ
ਇਹ ਵੀਰ ਜੀ ਦੂਜਣ ਝੋਟੀ ਆ ਤੇ ਤੋਕੜੀ ਆ, ਆਪਾਂ ਤੋਕੜ ਕਰਕੇ ਲਈ, ਤੋਕੜ ਬੱਚਾ ਸਾਰਾ ਕੁਝ ਹੈਗੀ ਤੋਕੜ ਆ ਤੇ ਬੱਚੇ ਤੇ ਮਿਲਦੀ ਨੀ ਗੀ, ਬੱਚੇ ਤੇ ਕੱਟੀ ਕੱਟੀ ਆ ਜੀ।
ਆ? ਕੱਟਾ ਕੱਟਾ ਮਗਰ ਮਗਰ ਕੱਟੀ ਆ।
ਹਾਂਜੀ ਨਾ ਇਹਨੂੰ ਕੱਟੀ ਛੱਡਣੀ ਪੈਂਦੀ ਥੱਲੇ, ਨਾ ਕੋਈ ਕੱਟੀ ਪੈਂਦੀ ਆ, ਇਸ ਤਰ੍ਹਾਂ ਹੀ ਥਾਪੀ ਦੇ ਉਹਨੂੰ ਥਾਪੀ ਦੇ ਚੋਈ ਆਪਾਂ ਪਹਾੜੇ ਤੇ ਚੋਈ ਆ।
ਤੇ ਦੁੱਧ ਕਿੰਨਾ? ਹਾਂ ਹਾਂ ਹਾਂ, ਅੱਛਾ, ਆ
ਪਹਿਲੇ ਦਿਨ ਲਿਆਣ ਕੇ ਟੀਕਾ ਲਾਇਆ ਸੀ, ਝੂਠ ਨਹੀਂ ਮਾਰਨਾ, ਜਿਹੜਾ ਕੰਮ ਕੀਤਾ ਉਹ ਕੀਤੇ ਰੱਖਾਂਗੇ। ਸਵੇਰੇ ਲਿਆਂਦੀ ਉਦੋਂ ਸ਼ਾਮੀ ਵੀ ਟੀਕਾ ਲਾਇਆ, ਸਵੇਰੇ ਫੇਰ ਟੀਕਾ ਲਾਇਆ ਸੀ, ਦੋ ਡੰਗ ਟੀਕਾ ਲਾਉਣਾ ਪਿਆ ਝੋਟੀ ਨੂੰ।
ਹਾਂ ਹਾਂ ਹਾਂ, ਟੀਕਾ ਲਾਇਆ। ਤੇ ਦੁੱਧ ਕਿੰਨਾ
ਤੇ ਹੁਣ ਝੋਟੀ ਥਾਪੀ ਤੇ ਹੀ ਆ, ਪਹਾੜੇ ਤੇ ਹੀ ਆ।
ਹੈ? ਕਿੰਨਾ ਦੁੱਧ
ਦੁੱਧ ਵੀਰ ਜੀ 7 ਕਿਲੋ ਵਪਾਰੀਆਂ ਵਾਲਾ ਤੇ 6 ਕਿਲੋ ਆਪਣੇ ਤੋਂ ਗਰੰਟੀ ਲੈ ਜੇ ਕੋਈ ਵੀ।
ਵੀ ਜਿਹੜਾ ਭਾਂਡੇ 'ਚ ਪੈਂਦਾ?
ਭਾਂਡੇ 'ਚ ਪੈਂਦਾ ਝੱਗ ਸਣੇ 7 ਕਿਲੋ ਖਾਂਦੀ ਆ, 6 ਕਿਲੋ ਜਿਹੜਾ ਦੁੱਧ ਆ ਪੱਕਾ ਝੋਟੀ ਥੱਲੇ।
ਹਾਂ, ਮਤਲਬ ਹਰੇਕ ਦਾ ਅੱਜ ਕੱਲ ਹੋ ਗਿਆ ਨਾ ਕੰਮ ਵੀ 6 ਆ ਤੇ ਇਹਨੂੰ 8 ਕਹਿ ਕੇ ਦੇ ਦਿਓ, ਪਰ ਭਾਂਡੇ 'ਚ ਪੈਣ ਵਾਲਾ ਜਿਹੜਾ 6 ਕਿਲੋ ਆ।
ਹਾਂਜੀ ਨਹੀਂ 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 ਜੀ, ਜਦੋਂ ਅਗਲੇ ਨੇ ਘਰੇ ਜਾ ਕੇ ਪਾਇਆ ਤੇ ਉਦੋਂ ਮੁੜ ਕੇ ਫਿਰ ਇਹ ਸੁੱਚੇ ਮੂੰਹ ਅਗਲਾ ਗਾਲਾਂ ਕੱਢੂ, ਉਹਨਾਂ ਕੰਮ ਕਰਨਾ।
ਹਾਂ ਲੱਖੇ ਬਾਈ, ਚਲੋ ਵਪਾਰ ਦਾ ਕੰਮ ਆ, ਕੋਈ ਦੂਰੋਂ ਨੇੜੇ 100 ਕਿਲੋਮੀਟਰ ਤੇ ਇੱਥੇ ਵੀ ਆ ਜਾਏ, ਕੋਈ ਦੋ ਡੰਗ ਚੋਣ ਬਹਿ ਜੇ ਤੇ ਉਹਦੇ 'ਚ ਝੂਠਾ ਨਾ ਹੋਵੇ ਬੰਦਾ।
ਹਾਂਜੀ ਮੈਂ ਨਾ ਵੀਰ ਜੀ ਕੋਈ ਲੈ ਵੀ ਗਿਆ ਤੇ ਮੁੜ ਕੇ ਉੱਥੋਂ 100 ਕਿਲੋਮੀਟਰ ਤੋਂ ਆਇਆ ਇੱਥੇ ਆਪਣੇ ਕੋਲ ਤੇ ਬੋਹੇ ਗਾੜੀ ਕਿਸੇ ਨੇ ਬੰਦਾ ਖਿਲਾਰਤਾ ਲਿਆਣ ਕੇ ਤੇ ਆਪਾਂ ਸ਼ਰਮ 'ਚ ਮਰ ਜਾਂਗੇ, ਉਹ ਵਪਾਰ ਨਹੀਂ ਫਿਰ ਆਪਣਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਮਗਰ ਕੱਟੀ ਆ ਟੇਢੇ ਕੱਟ ਦੇ ਵਿੱਚ ਆ, ਤੁਸੀਂ ਝੋਟੀ ਵੇਖ ਲਓ, ਦੂਜਾ ਸੂਆ ਤੇ ਫਿਲਹਾਲ ਤੋਕੜ ਤੋਕੜ ਆ
ਹਾਂਜੀ ਅਰੇ ਬਤਾ ਤੋਕੜ। ਹਾਂਜੀ ਵੀਰ ਜੀ ਬਣੀ ਉਹਨਾਂ ਦੱਸਿਆ ਆਪਾਂ ਨੂੰ 20-25 ਦਿਨਾਂ ਦੀ ਬਣੀ, ਉਹਨਾਂ ਡੋਕੇ ਡਾਕੇ ਪਾਏ, ਪਰ ਆਪਾਂ ਨਹੀਂ ਉਹਦੇ ਕੋਈ ਉਸ ਚੀਜ਼ ਤੇ ਨਾ ਆਪਾਂ ਯਕੀਨ ਕਰਦੇ ਨਾ ਕੋਈ ਭਰਾ ਕਰੇ।
ਬਣੀ।
ਹਾਂਜੀ ਆਪ ਨਾ ਗਰੰਟੀ ਲਈ ਆ ਤੇ ਨਾ ਦੇਣੀ ਆ।
ਬਿਲਕੁਲ ਵੀਰੇ, ਲਿਆਓ ਕੱਢ ਕੇ ਦਿਖਾ ਦਈਏ। ਦੋਸਤੋ ਜਿੰਨਾ ਚਿਰ ਪਸ਼ੂ ਚਲੋ ਗੱਭਣ ਚੈੱਕ ਪਾਸ ਨਹੀਂ ਹੁੰਦਾ, ਓਨਾ ਚਿਰ ਕਾਹਦਾ ਵੇਰਵਾ ਆਪਾਂ ਪਾਉਣਾ।
ਹਾਂਜੀ ਹਾਂਜੀ
ਬਾਕੀ ਫਿਰ ਵੀ ਵੀਰਾਂ ਦਾ ਵੀ ਜੋ ਬਣੀ ਸੌਰੀ ਆ ਉਹਦਾ ਤੁਹਾਨੂੰ ਦੱਸ ਦਿੱਤਾ। ਚਲੋ ਕੋਈ ਗਰੰਟੀ ਤਸੱਲੀ ਨਹੀਂ ਵੀ ਨਿਕਲ ਆਉਂਦੀ ਹੈ ਕਿ ਨਹੀਂ ਨਿਕਲਦੀ। ਟੇਢੇ ਕੱਟ ਦੇ ਵਿੱਚ ਬਿੱਲੀ ਮਣਕੀ ਅੱਖ, ਮਗਰਲੇ ਖੁਰ ਧੋਤੇ ਆ, ਠੀਕ ਆ ਜੀ।
ਕਰ ਲੱਗ
ਆਹ ਦੇਖੋ,
ਡਰਦੀ ਬੜੀ ਝੋਟੀ, ਘਰੋਂ ਆਈ ਆ ਨਾ।
ਆਹ ਦੇਖੋ ਜੀ, ਠੀਕ ਆ ਜੀ, ਆਹ ਸਟਰਕਚਰ ਕਰ ਲਓ ਚੈੱਕ। ਬਾਕੀ ਹਾਈਟ ਕੱਦ ਬਿਲਕੁਲ ਤੁਹਾਡੇ ਸਾਹਮਣੇ ਆ। ਤੇ 6 ਕਿਲੋ ਦੁੱਧ ਆ ਤੇ ਦੋ ਡੰਗ ਵੀਰ ਲੱਖਾਂ ਦਾ ਵੀ ਆਪਾਂ ਟੀਕਾ ਲਾਇਆ, ਭਾਵੇਂ ਦੋ ਭਾਵੇਂ ਤਿੰਨ ਡੰਗ, ਉਹ ਤੁਹਾਨੂੰ ਦੱਸ ਦਿੱਤਾ।
ਦੋ ਡੰਗ ਵੀਰ ਜੀ ਲਿਆਣ ਕੇ ਟੀਕਾ ਲਾਇਆ ਵਾ, ਕੱਲ ਤਕਾਲੀ ਮਿਲ ਪਈ ਸੀ ਪਹਾੜੇ ਦੇ ਹੀ, ਚੋਕਰ ਸੁੱਟੀ ਸੀ, ਚੋਲੀ ਸੀ ਤੇ ਸਵੇਰੇ ਵੀ ਇਸ ਤਰ੍ਹਾਂ ਹੀ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ।
ਬਾਕੀ ਕੱਟੀ ਨਾਲ ਆਈ ਆ, ਨਾਲ ਦੇਵਾਂਗੇ।
ਲਓ ਜੀ ਦੋਸਤੋ, ਆਹ ਮੂੰਹ ਮੱਥੇ ਦੀ ਬੂਥੀ ਬੱਤੀ ਬੜੀ ਚੰਗੀ ਆ ਮੈਂਹ ਦੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਆਹ ਕੱਟੀ ਜੀ।
ਤੇ ਪਿੱਠ ਪੁੜੇ ਦੀ ਵੀ ਬਹੁਤ ਵਧੀਆ, ਠੀਕ ਆ ਜੀ। ਜਿੰਨੀ ਵੀ ਆ ਪਲੀ ਸੰਭੀ ਆ, ਕੋਈ ਫਿੱਕੀ ਨਹੀਂ ਹੈਗੀ ਗੀ। ਮਗਰ ਕੱਟੀ ਆ, ਆਹ ਬੱਚਾ, ਠੀਕ ਆ ਜੀ, ਮਗਰ ਕੱਟੀ ਆ, ਠੀਕ ਆ ਜੀ। ਜੋ ਹੈਗਾ ਵੀ ਪ੍ਰੋਪਰ ਤੁਹਾਨੂੰ ਜੋ ਪਿੱਛੋਂ ਆਇਆ ਨਾਲ ਉਹ ਤੁਹਾਨੂੰ ਨਾਲ ਹੀ ਮਿਲ ਜਾਣਾ, ਠੀਕ ਆ ਜੀ। ਆਹ ਕੱਟੀ ਮਿਲ ਜੂਗੀ ਨਾਲ ਤੇ 6 ਕਿਲੋ ਦੁੱਧ ਜਿਹੜਾ ਭਾਂਡੇ 'ਚ ਪੈਣ ਵਾਲਾ ਇਹ ਝੋਟੀ ਦੇ ਥੱਲੇ ਆ, ਟੇਢੇ ਕੱਟ ਦੇ ਵਿੱਚ ਆ। ਬਾਕੀ ਰਵਾ ਕਿਸੇ ਵੀਰ ਨੇ ਚਲੋ ਸਾਂਭਣਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੱਥੀਂ ਸਵਾਲੀ ਚੰਗੀ ਸੇਵਾ ਕਰ ਲਈ ਜਾਂ ਦੁੱਧ ਕਰਮ ਵਾਲੀ ਦਊਗੀ।
ਹਾਂ ਜੀ, ਘੜੀ 6 ਕਿਲੋ ਆ ਜੀ।
ਤੇ ਇਹ ਵੀਰ ਲੱਖੇ ਕਿੰਨੇ ਦੀ ਦੇ ਦਈਏ ਅੱਜ?
ਇਹ ਵੀਰ ਜੀ ਕੋਈ 50 ਨਹੀਂਗਾ, ਕੋਈ 55 ਨਹੀਂਗਾ, 50 ਜੋ 3000 ਰੁਪਏ ਛੱਡ ਦਾਂਗੇ, 47,000 ਦੀ ਝੋਟੀ ਦੇ ਦਾਂਗੇ।
ਹਾਂ ਹਾਂਜੀ,
ਜੇ ਕੋਈ ਭਰਾ ਆਖੂਗਾ ਮੈਂ ਕੱਟੀ ਨਹੀਂ ਖੜਨੀ, ਝੋਟੀ ਕੱਲੀ ਖੜਨੀ, ਪਹਾੜੇ ਤੇ ਮਿਲਦੀ ਆ, 2000 ਰੁਪਏ ਨੂੰ ਹੋਰ ਛੱਡ ਦਾਂਗੇ, 45,000 ਦੀ ਮੱਝ ਦੇ ਦਾਂਗੇ, ਕੱਟੀ ਆਪਾਂ ਰੱਖ ਲਾਂਗੇ।
47 ਦੀ। ਹਾਂ ਹਾਂ,
ਕੱਟੀ ਤੇ ਵੈਸੇ ਹੀ 2-3 ਹਜ਼ਾਰ ਦੀ ਬੰਦੇ ਮੰਗਣ ਦੇ, ਪਰ ਆਪਾਂ ਦੇਣੀ ਨਹੀਂ, ਕੱਟੀ ਆਪਾਂ ਰੱਖ ਲਾਂਗੇ, ਬੱਜੀ ਹੋਊਗਾ ਤਾਂ ਆਪਣੀ ਪਲ ਪੁਲ ਜਾਊਗੀ ਨਾਲ ਡੰਗਰਾਂ ਤੇ ਬੱਜੀ ਕਰਾਂਗੇ।
ਚਲੋ ਚਲੋ ਪਲ ਪੁੱਲ ਜਾਊਗੀ। ਲਓ ਦੋਸਤੋ, ਡਿਸਕਾਊਂਟ ਚਲੋ ਕਹਿ ਲਓ, ਚਾਹੇ ਮੇਰਾ ਵੀਰ ਜਿਹਨੇ ਝੋਟੀ ਲੈ ਕੇ ਜਾਣੀ ਆ, ਮਗਰ ਕੱਟੀ ਵੀ ਕੋਈ 2 ਮਹੀਨੇ 4 ਸਾਂਭ ਲੂਗਾ ਤਾਂ 10,000 ਦੀ ਮਗਰ ਕੱਟੀ ਆ, ਤੇ ਉਹ ਕੋਈ ਛੱਡ ਕੇ ਨਹੀਂ ਜਾਂਦਾ ਹੈਗਾ 2000 ਦੇ ਬਦਲੇ। ਪਰ ਫਿਰ ਵੀ ਚਲੋ ਕਿਸੇ ਭਰਾ ਦੀ ਵਿਉਂਤ ਆ ਕੋਈ 2000 ਲੈਸ ਹੋ ਜੇ ਤੇ ਉਹ ਕੱਟੀ ਵੀਰ ਲੱਖਾਂ ਦਾ ਵੀ ਆਪਾਂ ਰੱਖ ਲਾਂਗੇ।
ਹਾਂਜੀ ਜੀ, ਹਾਂਜੀ ਹਾਂਜੀ ਹਾਂਜੀ,
ਤੇ ਮੈਂ ਜਿੰਨੇ ਦੀ ਤੁਹਾਨੂੰ ਦੇਣੀ ਹੈ ਉਹ ਤੁਹਾਨੂੰ ਜਿਹੜਾ ਮੁੱਲ ਆਉਂਦਾ ਤੁਹਾਨੂੰ ਦੱਸ ਹੀ ਦਿੱਤਾ ਹੋਵੇਗਾ, ਠੀਕ ਹੈ ਜੀ।
45,000 ਦੀ ਝੋਟੀ ਦੇ ਦਾਂਗੇ ਆਪਾਂ।
45,000 ਦੀ।
ਹਾਂਜੀ, ਜੇ ਬੱਚੇ ਦੇ ਨਾਲ ਖੜਨੀ 47,000 ਦੀ ਝੋਟੀ ਦੇਵਾਂਗੇ।
ਠੀਕ ਹੈ ਭਾਜੀ, ਠੀਕ ਹੈ।
ਹਾਂਜੀ ਹਾਂਜੀ,
ਲਓ ਦੋਸਤੋ, ਇਹ ਨਗ ਨੇ ਅੱਜ ਟੋਟਲ ਵੀਰ ਲੱਖੇ ਦੇ ਕੋਲ ਪਿੰਡ ਕੋਟ ਬੁੱਢੇ। ਐਨੀਮਲ ਤੁਹਾਨੂੰ ਚੰਗੇ ਲੱਗੇ ਹੋਣਗੇ, ਪਸ਼ੂ ਦਿਖਾਤੇ ਆ, ਹਰੇਕ ਤਰ੍ਹਾਂ ਦਾ ਪੜਤਾ, ਛੋਟਾ ਮੁੱਲ ਵੱਡਾ ਮੁੱਲ, ਜਿਹੋ ਜਿਹਾ ਕਿਸੇ ਵੀਰ ਨੇ ਪਸ਼ੂ ਖਰੀਦਣਾ ਉਸ ਅਕੋਰਡਿੰਗ ਉਸ ਤਰ੍ਹਾਂ ਦਾ ਮੁੱਲ ਜਿਹੜਾ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆ ਜਾਂਦਾ, ਠੀਕ ਹੈ ਜੀ। ਇਸ ਕਿੱਲੇ ਤੇ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਨੰਬਰ ਆਪਾਂ ਲੈ ਲੈਂਦੇ ਆ, ਨੰਬਰ ਵੀਰ ਲੱਖੇ ਇੱਕ ਕਰ ਦਈਏ ਸਾਂਝੇ।
ਨੰਬਰ ਵੀਰ ਜੀ 9857574808।
ਠੀਕ ਹੈ ਜੀ,
ਹਾਂਜੀ, ਬਾਕੀ ਭਰਾਵਾਂ ਨੂੰ ਪਤਾ ਹੀ ਆ ਸਾਰਿਆਂ ਨੂੰ, ਜਦੋਂ ਆਪਣੀ ਕੋਟ ਬੁੱਢੇ ਨਾਲ ਲਿਆ ਨੰਬਰ ਸਾਰੇ ਭਰਾਵਾਂ ਦੀ ਜ਼ਬਾਨ ਤੇ ਹੀ ਆ ਸਾਰਾ ਕੁਝ। ਪਿਆਰ ਹੀ ਬੜਾ ਭਰਾਵਾਂ ਦਾ।
ਠੀਕ ਹੈ ਭਾਜੀ, ਇਸੇ ਤਰ੍ਹਾਂ ਹੀ ਵੀਰ ਮਾਲਕ ਪਿਆਰ ਬਣਾਈ ਰੱਖੇ, ਠੀਕ ਹੈ ਜੀ, ਭੈਣ ਭਰਾਵਾਂ ਨਾਲ।
ਹਾਂਜੀ ਹਾਂਜੀ, ਬਾਕੀ ਤੁਹਾਡੇ ਰਾਹੀਂ ਸਭ ਤੋਂ ਜ਼ਿਆਦਾ ਤੁਹਾਡਾ ਧੰਨਵਾਦ ਕਰਦੇ, ਉਤੋਂ ਭਰਾਵਾਂ ਪਰ ਦਾ ਕਰਦੇ ਜਿੰਨਾ ਪਿਆਰ ਦਿੱਤਾ।
ਚਲੋ ਸ਼ੁਕਰ ਹੈ ਮਾਲਕ ਦਾ ਵੀਰ। ਲਓ ਦੋਸਤੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਵੀਰ ਲੱਖੇ ਦਾ, ਮਾਲ ਆਉਂਦਾ ਰਹਿੰਦਾ, ਮਿਹਨਤ ਕਰਦੇ ਆ, ਪਸ਼ੂ ਇਸੇ ਤਰ੍ਹਾਂ ਇਕੱਤਰ ਕਰਕੇ ਇਕੱਠੇ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ ਤੇ ਜੋ ਵੀ ਆਪਣਾ ਮਾਰਜਨ ਆਪਣਾ ਨਫਾ ਲੈ ਕੇ ਪਸ਼ੂ ਸੇਲ ਕਰ ਦਿੰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।